ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ 13 ਮਾਰਚ ਦਾ ਆਪਾਂ ਵਾਅਦਾ ਕੀਤਾ ਸੀ ਬਾਬੇ ਬੰਟੀ ਨੂੰ ਮਿਲਣ ਦਾ ਤੇ ਉਹਦੀ ਕਰਾਮਾਤ ਵੇਖਣ ਦਾ, ਤੇ ਸਾਡੇ ਵੱਲੋਂ ਤਿਆਰ ਆ ਪੂਰੇ, ਅਸੀਂ ਚਾਲੇ ਪਾਉਣ ਲੱਗੇ ਸੀ। ਐਨ ਪ੍ਰਸ਼ਾਸਨ ਦਾ ਸਾਨੂੰ ਲੁਧਿਆਣੇ ਪ੍ਰਸ਼ਾਸਨ ਦਾ ਫੋਨ ਆ ਗਿਆ ਵੀ ਤੁਸੀਂ ਬਸਤੀ ਸ਼ੇਖ ਜਿਹੜਾ ਥਾਣਾ ਉੱਥੇ ਆਓ। ਸੋ ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਵੀਰਾਂ ਨੂੰ, ਵੀ ਆਪਾਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ ਤੇ ਸਾਨੂੰ ਉੱਥੇ ਬਹਿ ਕੇ ਕਹਿੰਦੇ ਵਿਚਾਰ ਵਟਾਂਦਰਾ ਕਰਵਾਇਆ ਜਾਊਗਾ। ਤੇ ਆਓ ਫਿਰ ਆਪਾਂ ਉੱਥੇ ਬਹਿ ਕੇ ਵੇਖਦੇ ਹਾਂ ਬਾਬੇ ਦੀ ਕਰਾਮਾਤ, ਬਾਬਾ ਆਉਂਦਾ ਕਿ ਨਹੀਂ ਆਉਂਦਾ, ਇਹ ਤੇ ਹੁਣ ਪ੍ਰਸ਼ਾਸਨ ਜਾਣਦਾ। ਤੇ ਆਪਾਂ ਆਪਣੇ ਕੀਤੇ ਵਾਅਦੇ ਅਨੁਸਾਰ ਆਪਾਂ ਚਾਲਾ ਲੱਗੇ ਪਾਉਣ ਤੇ ਸਾਰਿਆਂ ਨੂੰ ਲੋਕੇਸ਼ਨ ਦਾ ਪਤਾ ਹੀ, ਬਸਤੀ ਸ਼ੇਖ ਜਿਹੜਾ ਥਾਣਾ, ਉੱਥੇ ਪਹੁੰਚ ਜਾਓ ਤੇ ਆਓ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪ੍ਰਸ਼ਾਸਨ ਨੇ ਜਿਵੇਂ ਕਿ ਸਾਨੂੰ ਬੇਨਤੀ ਕੀਤੀ, ਅਸੀਂ ਪ੍ਰਵਾਨ ਕੀਤੀ ਤੇ ਸਾਡੀ ਬੇਨਤੀ ਇਹਨਾਂ ਪ੍ਰਵਾਨ ਕਰ ਲਈ ਹੈ ਵੀ ਅੱਗੇ ਤੋਂ ਬਾਬਾ ਬੰਟੀ ਜਿਹੜਾ ਉਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਸਮਝੂਗਾ ਤੇ ਕੋਈ ਇਦਾਂ ਦੀ ਵੀਡੀਓ ਨਹੀਂ ਵਾਇਰਲ ਕਰੂਗਾ ਕਿ ਜਿਹਦੇ ਨਾਲ ਸਾਡਾ ਆਪਸੀ ਭਾਈਚਾਰਾ ਖਰਾਬ ਹੋਵੇ, ਕਿਉਂਕਿ ਸਿੱਖਾਂ ਦੀਆਂ ਹੀ ਵੀਡੀਓ ਵਾਇਰਲ ਕੀਤੀਆਂ ਜਾਂਦੀਆਂ, ਕਦੇ ਪੈਰਾਂ ਸਿਰ ਰੱਖ ਕੇ ਤੇ ਕਦੇ ਸਿਰ ਘੁਮਾਉਂਦਿਆਂ ਦੀਆਂ। ਤੇ ਮੈਂ ਬੇਨਤੀ ਇਹ ਕੀਤੀ ਸੀ ਵੀ ਮੈਂ ਆ ਰਿਹਾ ਬਾਈ ਤੇਰੀ ਸ਼ਕਤੀ ਵੇਖਣ ਵਾਸਤੇ, ਪਰ ਪ੍ਰਸ਼ਾਸਨ ਕਹਿੰਦਾ ਨਹੀਂ ਵੀ ਆਪਾਂ ਸ਼ਕਤੀਆਂ ਨਹੀਂ ਉਹਦੀਆਂ ਵੇਖਣੀਆਂ ਤੇ ਆਪਾਂ ਇੱਥੇ ਇਹਨੂੰ ਠੱਪ ਕਰ ਦਿੰਦੇ ਆ। ਕਹਿਣ ਦਾ ਭਾਵ ਮੇਰਾ ਇਹ ਆ ਵੀ ਬਾਬਾ ਬੰਟੀ ਅੱਗੇ ਤੋਂ ਜੇ ਇਦਾਂ ਦੀ ਵੀਡੀਓ ਕੋਈ ਵਾਇਰਲ ਕਰਦਾ ਤੇ ਇੰਸਪੈਕਟਰ ਸਾਹਿਬ ਇੱਥੇ ਕਹਿਣਗੇ ਵੀ ਬਣਦੀ ਕਾਰਵਾਈ ਉੱਤੇ ਜ਼ਰੂਰ ਕਰਨਗੇ। ਹਾਂਜੀ ਇੰਸਪੈਕਟਰ ਸਾਹਿਬ।
ਹਾਂਜੀ ਜੀ, ਆਪਣੇ ਜਸਵੀਰ ਸਿੰਘ ਜੀ, ਮਾਨ ਸਿੰਘ ਅਕਾਲੀ ਜੀ ਬਿਆਸ ਤੋਂ ਆਏ ਨੇ, ਜਿਨ੍ਹਾਂ ਦੇ ਨਾਲ ਹੋਰ ਸ਼ਰਧਾਲੂ ਇਹਨਾਂ ਦੇ ਨਾਲ ਜਿਹੜੇ ਆਏ ਹੋਏ ਨੇ। ਇਹਨਾਂ ਨੇ ਸਾਨੂੰ ਦਰਖਾਸਤ ਦਿੱਤੀ ਹੈ, ਬੰਟੀ ਬਾਬਾ ਜਿਹੜੇ ਕਾਕੋਵਾਲ ਰੋਡ ਦੇ, ਉਹਨਾਂ ਦੇ ਅਗੇਂਸਟ ਇਹਨਾਂ ਨੇ ਜਿਹੜੀ ਦਰਖਾਸਤ ਦਿੱਤੀ ਹੈ, ਉਹਦੀ ਦਰਖਾਸਤ ਦੀ ਅਸੀਂ ਵੈਰੀਫਿਕੇਸ਼ਨ ਕਰਾਂਗੇ, ਜੋ ਵੀ ਬਣਦੀ ਹੈਗੀ ਹੈ ਕਾਰਵਾਈ ਅਸੀਂ ਅਮਲ 'ਚ ਲਿਆਵਾਂਗੇ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਜਾਵੇ, ਮਹਾਕਾਲ ਦੇ ਜਾਪਿਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀਆਂ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।
ਤੁਹਾਡੇ ਬਾਰੇ ਕੀ ਕਹਿਣਾ ਜੀ?
ਇਕੱਲੇ ਮਾਨ ਸਿੰਘ ਅਕਾਲੀ ਕਿਉਂ ਸਰ? ਦਰਬਾਰ ਸਭ ਲਈ ਖੁੱਲ੍ਹਾ 24 ਘੰਟੇ।
ਭਾਜੀ, ਥੱਲੇ ਤਾਂ ਤੁਸੀਂ
ਦਰਬਾਰ ਦੇ ਵਿੱਚ ਕੋਈ ਵੀ ਇਨਸਾਨ ਕਿਸੇ ਵੀ ਮਜ਼ਹਬ, ਕਿਸੇ ਵੀ ਪੰਥ, ਕਿਸੇ ਵੀ ਧਰਮ ਦਾ ਆ ਸਕਦਾ ਹੈ।
ਜੀ।
ਔਰ ਜੈਨੂਅਨ ਸਵਾਲ, ਜੈਨੂਅਨ ਤਰੀਕਾ ਜਦੋਂ ਮਰਜ਼ੀ ਕਰ ਸਕਦੇ, ਕੋਈ ਦਿੱਕਤ ਨਹੀਂ ਮੈਨੂੰ।
ਜੀ, ਖਾਸ ਤੌਰ ਤੇ ਹੁਣ ਤੁਹਾਡੇ ਮਗਰ ਵੀ ਦੋ ਦਸਤਾਰ ਸਜਾਈ ਹੋਈ ਨੌਜਵਾਨ ਖੜੇ ਨੇ।
ਜੀ।
ਉਹ ਸਵਾਲ ਕਹਿੰਦੇ ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ ਵੀ ਨੌਜਵਾਨਾਂ ਨੂੰ ਭੜਕਾਇਆ ਜਾ ਰਿਹਾ, ਜਿਹੜੇ ਖਾਸ ਕਰਕੇ ਸਿੱਖ ਨੌਜਵਾਨ ਨੇ।
ਘਰੇ ਬੈਠ ਕੇ ਨਾ ਕੋਈ ਗੱਲ, ਆ ਕੇ ਦੇਖੋ, ਹੋਮਵਰਕ ਪੂਰਾ ਕਰੋ ਆਪਣਾ ਪਲੀਜ਼। ਦੀਵਾਲੀ ਤੋਂ ਇੱਕ ਦਿਨ ਪਹਿਲਾਂ ਹੀ ਮੇਰੀ ਵੀਡੀਓ ਪਈ ਹੋਈ ਹੈ।
ਜੀ।
ਮੈਂ ਸਾਰੇ ਚੈਨਲਾਂ ਦੇ ਥਰੂ ਕਹਿਣਾ ਚਾਹੁੰਦਾ, ਦੀਵਾਲੀ ਤੋਂ ਇੱਕ ਦਿਨ ਪਹਿਲਾਂ ਮੇਰੀ ਲਾਈਵ ਪਿਆ ਹੋਇਆ ਹੈ ਮੇਰੇ ਪੇਜ ਦੇ ਉੱਪਰ, ਪ੍ਰੋਪਰ ਦੇਖੋ ਮੈਂ ਕੀ ਬੋਲਿਆ ਉਹਦੇ 'ਚ। ਮੈਂ ਸਰਦਾਰ ਨੂੰ ਉਲਟਾ ਬੋਲਿਆ ਵੀ ਤੂੰ ਇੱਥੇ ਕੀ ਕਰਨਾ ਹੈ, ਜਾਂ ਕਿ ਧੰਨ ਸ਼੍ਰੀ ਗ੍ਰੰਥ ਸਾਹਿਬ ਦੇ ਹੁੰਦੇ ਹੋਏ ਤੈਨੂੰ ਇੱਥੇ ਆਉਣ ਦੀ ਕੀ ਜ਼ਰੂਰਤ ਪੈ ਗਈ ਹੈ? ਜੇ ਆਣਾ ਹੈ ਤਾਂ ਹੱਥ ਜੋੜਨਾ ਸਿੱਖੋ, ਅੱਗੇ ਪੈਰਾਂ 'ਚ ਰੱਖਣੀ ਨਾ ਸਿੱਖੋ। ਪ੍ਰੋਪਰ ਬੋਲਿਆ ਮੈंने, ਸੁਣੋ, ਹੋਮਵਰਕ ਪੂਰਾ ਕਰੋ ਪਲੀਜ਼।
ਨਹੀਂ, ਮਾਨ ਸਿੰਘ ਅਕਾਲੀ ਦਾ ਸਵਾਲ ਆ, ਸਾਡਾ ਸਵਾਲ
ਮੈਂ ਉਹਨਾਂ ਨੂੰ ਕਹਿ ਰਿਹਾ, ਹੋਮਵਰਕ ਪੂਰਾ ਕਰੋ।
ਤੇ ਉਹ ਆ ਰਹੇ ਸੀ, ਉਹਨਾਂ ਨੂੰ ਪ੍ਰਸ਼ਾਸਨ ਨੇ ਰਸਤੇ ਵਿੱਚ ਰੋਕ ਲਿਆ ਹੈਗਾ ਵਾ, ਇਹਦੇ ਬਾਰੇ ਤੁਹਾਡੇ ਨਾਲ ਚਰਚਾ ਤੁਸੀਂ ਚਰਚਾ ਲਈ ਤਿਆਰ ਹੈਗੇ ਹੋ?
ਦੇਖੋ, ਮੈਂ ਇਹਦੇ ਬਾਰੇ ਕੁਝ ਨਹੀਂ ਕਹੂੰਗਾ। ਮੈਂ ਤਾਂ ਹਰ ਬੰਦੇ ਨਾਲ ਹੀ, ਮੇਰੇ ਲਈ ਇਕੱਲਾ ਮਾਨ ਸਿੰਘ ਅਕਾਲੀ ਕਿਉਂ ਸਰ? ਮੇਰੇ ਲਈ ਸਾਰੇ ਤੁਸੀਂ ਇੱਕੋ ਜਿਹੇ, ਜਿੰਨੇ ਮੇਰੇ ਭਰਾ ਹਿੰਦੂ, ਸਿੱਖ, ਮੁਸਲਿਮ, ਈਸਾਈ ਇੱਥੇ ਆ ਰਹੇ ਆ, ਸਾਰੇ ਮੇਰੇ ਲਈ ਇੱਕੋ ਜਿਹੇ ਨੇ। ਇਕੱਲੇ ਮਾਨ ਸਿੰਘ ਅਕਾਲੀ, ਮੇਰੀ ਕੋਈ ਜਾਤੀ ਦੁਸ਼ਮਣੀ ਹੈ ਉਹਦੇ ਨਾਲ? ਮੈਂ ਤੁਹਾਨੂੰ ਜਾਣਦਾ ਤੱਕ ਨਹੀਂ ਕੌਣ ਨੇ, ਲੇਕਿਨ ਜੇ ਉਹਨਾਂ ਦੇ ਮਨ 'ਚ ਕਿਸੇ ਪ੍ਰਕਾਰ ਦਾ ਕੋਈ ਵਹਿਮ ਹੈ ਤਾਂ ਕੋਈ ਦਿੱਕਤ ਨਹੀਂ ਹੈਗੀ। ਆਪਾਂ ਗੱਲ ਵਾਰਤਾਲਾਪ ਕਰਨੀ ਹੈ ਨਾ, ਜਦੋਂ ਮਰਜ਼ੀ ਕਰ ਸਕਦੇ ਹਾਂ, ਨੋ ਪ੍ਰੋਬਲਮ।
ਜੀ, ਡੇਰਾਵਾਦ ਨੂੰ ਲੈ ਕੇ ਵੱਡੇ ਪੱਧਰ ਤੇ ਸਵਾਲ
ਸਰ, ਡੇਰਾਵਾਦ ਕਿਸ ਚੀਜ਼ ਦਾ? ਇੱਕ ਦਰਬਾਰ ਹੈ। ਅੱਜ ਦੀ ਡੇਟ ਦੇ ਵਿੱਚ ਬੇਸ਼ੱਕ ਉਹ ਮੀਡੀਆ, ਬੇਸ਼ੱਕ ਕੋਈ ਵੀ ਹੈ, ਕੋਈ ਧਰਮ ਨੂੰ ਤੋੜਨ ਤੇ ਕਿਉਂ ਲੱਗੇ ਹੋਏ ਆ? ਅਸੀਂ ਜੋੜਨ ਤੇ ਕਿਉਂ ਨਹੀਂ ਲੱਗੇ ਹੋਏ? ਇੱਕ ਦਰਬਾਰ ਧਰਮ ਨੂੰ ਜੋੜ ਰਿਹਾ ਯਾਰ, ਸੋਚੋ ਨਾ ਤੁਸੀਂ। ਇੱਕ ਪ੍ਰੇਮ ਧਾਮ ਦਰਬਾਰ ਐਸਾ ਜਿੱਥੇ ਹਿੰਦੂ, ਸਿੱਖ, ਮੁਸਲਿਮ, ਈਸਾਈ ਇੱਕ ਥਾਲੀ 'ਚ ਬੈਠ ਕੇ ਭੋਜਨ ਖਾਂਦੇ ਨੇ। ਹਰ ਧਰਮ ਨੂੰ ਤੋੜਨ ਸਰ, ਇੱਥੇ ਵੀ ਖਾ ਰਹੇ ਨੇ ਨਾ, ਫਿਰ ਕੀ ਗਲਤ ਹੋ ਰਿਹਾ ਹੈ, ਦੱਸੋ ਮੈਨੂੰ।
ਦਰਬਾਰ ਸਾਹਿਬ ਵੀ ਖਾਂਦੇ ਆ ਜੀ,
ਸਰ, ਮਾਨ ਸਿੰਘ ਅਕਾਲੀ ਦਾ ਦਾਅਵਾ ਹੈ ਜੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਸੇ ਆਧਾਰ ਤੇ ਜਿਹੜੇ ਹੁਣ ਤੁਹਾਨੂੰ ਵੀ ਚੇਤਾਵਨੀ ਦੇ ਰਹੇ, ਤੁਹਾਡੇ ਕੋਲ ਜਿਹੜੇ ਸਿੱਖ ਲੋਕ ਆਉਂਦੇ ਨੇ, ਤੁਸੀਂ ਉਹਨਾਂ ਨੂੰ ਇਹ ਕਿਉਂ ਨਹੀਂ ਕਹਿੰਦੇ ਵੀ ਤੁਹਾਡੇ ਕੋਲ ਗੁਰੂ ਗ੍ਰੰਥ ਸਾਹਿਬ ਵਰਗਾ?
ਮੈंने ਪਹਿਲਾਂ ਕੀ ਕਿਹਾ, ਦੀਵਾਲੀ ਤੋਂ ਇੱਕ ਦਿਨ ਪਹਿਲਾਂ ਦੀ ਵੀਡੀਓ ਮੇਰੀ ਚੈੱਕ ਕਰੋ। ਦੀਵਾਲੀ ਤੋਂ ਇੱਕ ਦਿਨ ਪਹਿਲਾਂ ਦੀ ਵੀਡੀਓ ਮੇਰੀ ਪੇਜ ਦੇ ਉੱਪਰ ਪਈ ਹੋਈ ਹੈ, ਚੈੱਕ ਕਰੋ। ਉਹਦੇ ਉੱਪਰ ਪ੍ਰੋਪਰ ਬੋਲਿਆ ਮੈंने ਚੀਜ਼।
ਕਿ ਬਾਬਾ ਜੀ, ਉਹਨਾਂ ਦਾ ਇਹ ਕਹਿਣਾ ਇਹ ਵੀ ਤੇ ਹੋ ਸਕਦਾ ਕਿ ਕੈਮਰੇ ਸਾਹਮਣੇ ਇਹ ਗੱਲ ਕਹੀ ਜਾ ਰਹੀ ਹੈ, ਪਰ ਉਸ ਤੋਂ ਬਾਵਜੂਦ
ਨਹੀਂ, ਇਹਦਾ ਤਾਂ ਕੋਈ ਸਬੂਤ ਕਰ ਨਹੀਂ ਸਕਦੇ ਤੁਸੀਂ ਜੀ।
ਤੁਹਾਡੇ ਕੋਲ ਆਣਾ ਜਾਰੀ ਹੈ ਉਸੇ ਤਰ੍ਹਾਂ ਹੀ
ਤੇ ਮੀਡੀਆ ਦਾ ਹੱਕ ਬਣਦਾ ਸਾਰਾ ਕਿ ਇੱਥੇ ਕਵਰੇਜ ਕਰੇ, ਹਰ ਵੀਰਵਾਰ ਕਵਰੇਜ ਕਰੇ। ਮੈਂ ਕੀ ਕਰਦਾ? ਮੀਡੀਆ ਕਾਹਦੇ ਲਈ ਹੈ? ਮੀਡੀਆ ਦਾ ਕੰਮ ਕੀ ਚੀਜ਼ ਹੈ? ਮੀਡੀਆ ਦਾ ਕੰਮ ਹੈ ਸਾਡੀ ਆਵਾਜ਼ ਨੂੰ ਦੁਨੀਆ ਤੱਕ ਪਹੁੰਚਾਉਣਾ। ਇਹੀ ਮੀਡੀਆ ਦਾ ਇਹੋ ਕੰਮ ਹੈ ਨਾ, ਤਾਂ ਮੀਡੀਆ ਕੀ ਕਵਰੇਜ ਕਰੇ ਇੱਥੇ, ਮੈਂ ਕੀ ਕਰਦਾ? ਜੇ ਸੰਗਤ ਤੋਂ ਪੁੱਛੋ ਤੁਸੀਂ ਇੱਥੇ ਆ ਕੇ ਕੀ ਹੁੰਦਾ ਹੈ, ਕੀ ਇੱਥੇ ਗਲਤ ਕੀਤਾ ਜਾ ਰਿਹਾ? ਕਿਸੇ ਮਜ਼ਹਬ ਨੂੰ, ਕਿਸੇ ਧਰਮ ਨੂੰ ਚੇਂਜ ਕੀਤਾ ਜਾ ਰਿਹਾ ਹੈ? ਕਦੇ ਕਿਸੇ ਨੂੰ ਆਪਣੇ ਧਰਮ ਤੋਂ ਹਟਣ ਲਈ ਕਿਹਾ ਜਾਂਦਾ ਹੈ? ਕੋਈ ਵੀ ਐਸਾ ਕੰਮ? ਔਰ ਐਡੀ ਵੱਡੀ ਗੱਲ ਪੰਜਾਬ ਦੇ ਪਹਿਲਾ ਬਾਬਾ ਤੁਹਾਡੇ ਸਾਹਮਣੇ ਕਹਿ ਰਿਹਾ ਮੀਡੀਆ ਦੇ ਵਿੱਚ ਕਿ ਕਿਸੇ ਰੂਪ ਵਿੱਚ ਕਦੇ ਇੱਥੇ ਕੋਈ ਪੈਸਾ ਲਿਆ ਗਿਆ?
ਅੱਛਾ, ਉਹਨਾਂ ਅੱਛਾ, ਮੈਂ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦਾ।
ਕਦੇ ਕਿਸੇ ਵੀ ਰੂਪ ਦੇ ਵਿੱਚ।
ਅੱਜ ਤੋਂ ਕੁਝ ਸਮੇਂ ਪਹਿਲਾਂ ਪਹਿਲਾਂ ਵੀ ਨਿਹੰਗ ਸਿੰਘ ਤੁਹਾਡੇ ਚੱਲਦੇ ਲਾਈਵ ਦੇ ਵਿੱਚ ਆਏ ਸੀਗੇ, ਉਸ ਵੇਲੇ ਕੀ ਮੈਟਰ ਹੋਇਆ ਸੀ?
ਸਰ, ਕੋਈ ਗੱਲ ਨਹੀਂ, ਮੇਰੇ ਲਈ ਕੋਈ ਦਿੱਕਤ ਨਹੀਂ। ਨਿਹੰਗ ਸਿੰਘ ਆ ਰਹੇ ਆ, ਮੇਰੇ ਕੋਲ ਛੋਟੇ ਵੱਡੇ ਭਰਾ ਆ ਰਹੇ ਆ, ਮੋਸਟ welcome sir. ਉਹਨਾਂ ਨੇ ਮੈਨੂੰ ਪੁੱਛਿਆ, ਮੈਂ ਦੱਸਿਆ, ਕੀ ਖਾਸ ਵੱਡੀ ਗੱਲ ਹੈ? ਉਹਨਾਂ ਨੇ ਅਦਬ ਨਾਲ ਪੁੱਛਿਆ, ਮੈਂ ਅਦਬ ਨਾਲ ਦੱਸਿਆ।
ਤੁਸੀਂ ਵੈਸੇ
ਅੱਜ ਤੁਸੀਂ ਮੈਨੂੰ ਅਦਬ ਨਾਲ ਪੁੱਛ ਲਓ, ਤੁਹਾਨੂੰ ਵੀ ਦੱਸ ਰਿਹਾ ਮੈਂ। ਕੋਈ ਪ੍ਰੋਬਲਮ ਨਹੀਂ ਇਸ ਗੱਲ ਦੀ ਹੈਗੀ। ਔਰ ਫਿਰ ਵੀ ਮੈਂ ਕਿਸੇ ਨਾਲ ਕੋਈ ਜਾਤੀ ਵਿਵਾਦ ਨਹੀਂ ਕਰਦਾ। ਹੋ ਸਕਦਾ ਹੈ ਉਹਨਾਂ ਦੇ ਮਨ 'ਚ ਕੋਈ ਠੇਸ ਲੱਗੀ ਹੋਵੇ ਉਹਨਾਂ ਨੂੰ ਕੋਈ ਦਸਤਾਰਧਾਰੀ ਦੇਖ ਕੇ, ਲੇਕਿਨ ਪਲੀਜ਼ ਮੈਂ ਰਿਕੁਐਸਟ ਕਰਦਾ ਸਾਰਿਆਂ ਨੂੰ ਚੈਨਲ ਦੇ ਥਰੂ ਕਿ ਪ੍ਰੋਪਰ ਮੇਰੀ ਵੀਡੀਓਜ਼ ਨੂੰ ਚੈੱਕ ਕਰੋ। ਮੈਂ ਪ੍ਰੋਪਰ ਵੀਡੀਓਜ਼ ਦੇ ਵਿੱਚ ਬੋਲਿਆ ਹੋਇਆ। ਲਾਸਟ ਵੀਰਵਾਰ ਜਿਹੜੀ ਵੀਡੀਓ ਹੋਈ, ਉਹ 'ਚ ਹੀ ਮੈंने ਬੋਲਿਆ ਹੋਇਆ ਕਿ ਕੋਈ ਵੀ ਦਸਤਾਰਧਾਰੀ ਪਲੀਜ਼, ਸਾਨੂੰ ਬੜੀਆਂ ਕੁਰਬਾਨੀਆਂ ਨਾਲ ਮਿਲੀ ਹੈ। ਲਾਸਟ ਵੀਰਵਾਰ ਦੇਖੋ ਤੁਸੀਂ, ਲਾਈਵ ਪਿਆ ਹੋਇਆ ਲਾਸਟ ਵੀਰਵਾਰ ਦਾ, ਉਹਦੇ ਵਿੱਚ ਪ੍ਰੋਪਰ ਮੈंने ਬੋਲਿਆ ਹੋਇਆ ਕਿ ਦਸਤਾਰਧਾਰੀ ਕੋਈ ਵੀ ਕਿਸੇ ਦੇ ਵੀ ਪੈਰਾਂ 'ਚ, ਮੇਰੇ ਇਕੱਲੇ ਨਹੀਂ, ਕਿਸੇ ਦੇ ਪੈਰਾਂ 'ਚ ਦਸਤਾਰ ਨਾ ਰੱਖੋ, ਸਾਨੂੰ ਬੜੀਆਂ ਕੁਰਬਾਨੀਆਂ ਨਾਲ ਮਿਲੀ ਹੈ।
ਬਾਬਾ, ਇੱਥੇ ਕੁਝ ਲੋਕ ਬੈਠੇ ਸੀ, ਉਹਨਾਂ ਦਾ ਕਹਿਣਾ ਵੀ ਸਾਡੇ ਵੱਖ-ਵੱਖ ਕੰਮ ਹੋਏ ਨੇ। ਗੱਲ ਇਹ ਵੀ ਤੁਹਾਡੇ ਕੋਲ ਕਿਹੜੀ ਉਹ
ਸਰ, ਕਿਹੜੇ ਦਰਬਾਰ 'ਚ ਨਹੀਂ ਹੁੰਦੇ? ਗੁਰਦੁਆਰਾ ਸਾਹਿਬ ਨਹੀਂ ਹੁੰਦੇ, ਮੰਦਿਰ ਨਹੀਂ ਹੁੰਦੇ, ਮਸਜਿਦ ਨਹੀਂ ਹੁੰਦੇ? ਹਰ ਦਰਬਾਰ ਤੇ ਹੁੰਦੇ ਆ। ਐਸਾ ਕੋਈ ਦਰਬਾਰ ਨਹੀਂ ਜਿੱਥੇ ਕੰਮ ਨਹੀਂ ਹੁੰਦੇ ਹੈਗੇ। ਮੈਂ ਕਦੋਂ ਕਹਿਣਾ ਨਹੀਂ?
ਇਹ ਕੋਈ ਐਕਸਟਰਾ ਦਰਬਾਰ ਥੋੜ੍ਹਾ ਹੀ ਹੈ। ਦੁਨੀਆ ਜਿੰਨੇ ਦਰਬਾਰ ਹੈ, ਹਰ ਦਰਬਾਰ ਦੇ ਕੰਮ ਹੁੰਦੇ ਨੇ।
ਤੁਹਾਡੇ ਤੇ ਸਵਾਲ ਚੁੱਕੇ, ਤੁਹਾਡੇ ਕੋਲ ਕਿਹੜਾ ਚਮਤਕਾਰ ਹੈ ਜਿਹੜਾ ਤੁਸੀਂ ਨਹੀਂ, ਤੁਹਾਡੀ ਗੱਲ ਕਰ, ਦਰਬਾਰ ਦੀ ਗੱਲ, ਤੁਹਾਡੀ ਇੰਡੀਵਿਜੂਅਲੀ ਗੱਲ ਕਰ ਰਿਹਾ ਤੁਹਾਡੀ।
ਸਰ, ਮੇਰੇ ਕਿਹੜੇ ਦਰਬਾਰ ਚਮਤਕਾਰ ਨਹੀਂ, ਮੈਂ ਤੁਹਾਨੂੰ ਪੁੱਛ ਰਿਹਾ। ਇਹ ਵੀ ਦਰਬਾਰ ਹੈ ਨਾ? ਨਹੀਂ ਨਹੀਂ ਨਹੀਂ, ਇਹ ਦਰਬਾਰ ਹੈ ਮੇਰੀ। ਤੁਸੀਂ ਜਿਹੜੀ ਮਰਜ਼ੀ ਵੀਡੀਓ 'ਚ ਦੇਖੋ, ਇੱਕ ਵੀ ਵੀਡੀਓ 'ਚ ਮੈंने ਕਦੀ ਕਿਹਾ ਹੋਵੇ ਗੱਲ। ਮੈਂ ਕਹਿੰਦਾ ਪਰਮਾਤਮਾ।
ਤੁਸੀਂ ਆਪਣੇ ਨੂੰ ਰੱਬ ਮੰਨਦੇ ਹੋ?
ਮੈਂ ਇਨਸਾਨ ਵੀ ਪੂਰਾ ਬਣਨ ਦੀ ਕੋਸ਼ਿਸ਼ ਕਰ ਰਿਹਾ ਹਾਲੇ। ਕੀ ਗੱਲ ਕਰਦੇ ਹੋ ਯਾਰ, ਕੀ ਗੱਲ ਕਰਦੇ ਹੋ?
ਨਹੀਂ ਮੰਨਦੇ ਹੋ ਨਹੀਂ? Yes or no?
ਮੈਂ ਇੱਕ ਸਰਕਾਰ ਦੇ ਦਰ ਦਾ ਮੁਰੀਦ ਹਾਂ। ਇਸ ਗੱਦੀ 'ਚ ਕਰਾਮਾਤ ਹੋ ਸਕਦੀ ਹੈ। ਕੱਲ ਮੈਂ ਦੁਨੀਆ ਚਲੀ ਜਾਊਂ, ਗੱਦੀ ਫਿਰ ਵੀ ਚੱਲਣੀ ਹੈ। 400 ਸਾਲ ਤੋਂ ਚੱਲਦੀ ਆ ਰਹੀ ਹੈ। ਮੈਂ ਚਲਾ ਜਾਊਂਗਾ ਤਾਂ ਕੋਈ ਹੋਰ ਗੱਦੀ ਤੇ ਨਹੀਂ ਆਊਗਾ। ਕੰਮ ਗੱਦੀਆਂ ਦੇ ਕਰਨੇ ਆ, ਇਨਸਾਨ ਦੀ ਕੀ ਔਕਾਤ ਕਿਸੇ ਦਾ ਕੰਮ ਕਰ ਲਵੇ ਯਾਰ।
ਜੀ।
ਦੁਨੀਆ 'ਚ ਕੋਈ ਐਸਾ ਇਨਸਾਨ ਬਣਿਆ ਹੀ ਨਹੀਂ। ਤੁਸੀਂ ਇੱਕ ਵੀਡੀਓ ਹੋਈ ਸੀ ਮੇਰੀ ਮੱਕੜ ਨਾਲ, ਉਹ 'ਚ ਦੇਖਿਓ, ਮੈंने ਸਪੈਸ਼ਲੀ ਬੋਲਿਆ ਸੀਗਾ ਗੱਲ, ਕੋਈ ਦੁਨੀਆ ਦਾ ਇੱਕ ਇਨਸਾਨ ਕਹਿ ਦੇਵੇ ਕਿ ਮੇਰੇ ਅੰਦਰ ਮਾਤਾ ਆ ਗਈ, ਪੀਰ ਆ ਗਿਆ, ਬਾਬਾ ਆ ਗਿਆ, ਮੈਂ ਉਹਨੂੰ ਮਿਲਣਾ ਚਾਹੂੰਗਾ।
ਫਿਰ ਸਰ ਉਹ ਜਿਹੜਾ
ਤੁਸੀਂ ਸਿਰ ਕਿਉਂ ਘੁਮਾਉਂਦੇ ਹੋ ਤੁਸੀਂ?
ਉਹ ਆਪਣੀ ਮਸਤੀ ਬਹੁਤ ਅੱਛੀ ਤਰ੍ਹਾਂ ਦੱਸ ਚੁੱਕਿਆ ਮੈਂ। ਇੱਕ ਸਵਾਲ ਨੂੰ ਬਾਰ-ਬਾਰ ਕਰਨਾ ਮੇਰਾ ਵੀ ਸਿਰ ਦਰਦ ਹੁੰਦਾ ਹੈ।
ਆਪ ਨਹੀਂ, ਚਲੋ ਦੁਬਾਰਾ ਕਲੀਅਰ ਹੋਣੀ ਚਾਹੀਦੀ ਨੇ ਚੀਜ਼ਾਂ ਜਦੋਂ ਚਰਚਾ ਹੋ ਰਹੀ ਹੈ।
ਹਾਂ, ਮੈਂ ਬਹੁਤ ਵਾਰ ਦੱਸ ਚੁੱਕਿਆ ਵੀ ਇੱਕ ਆਪਣੀ ਮਸਤੀ ਲੈਣਾ ਉਹਦੇ ਨਾਮ ਦੀ। ਹਰ ਬੰਦੇ ਦੀ ਆਪਣੀ ਆਪਣੀ ਪਰੰਪਰਾ ਹੈ।
ਤੁਹਾਨੂੰ ਲੱਗਦਾ ਤੁਹਾਡੀ ਉਹ ਮਸਤੀ ਦੇ ਨਾਮ ਨਾਲ ਪਖੰਡਵਾਦ ਵੱਧ ਰਿਹਾ ਵਾ? ਲੋਕ ਕਹਿੰਦੇ ਮੈਂ ਸਵਾਲ ਪੂਰਾ ਹੁੰਦਾ ਬਾਬਾ ਜੀ, ਸਵਾਲ ਪੂਰਾ ਹੁੰਦਾ,
ਤੁਹਾਡੀ ਸੋਚ ਹੈ, ਮੇਰੀ ਸੋਚ ਨਹੀਂ ਸਰ। 400 ਸਾਲ ਤੋਂ ਚੱਲਦੀ ਪਰੰਪਰਾ ਹੈ।
ਬਾਬਾ ਜੀ, ਉਹਨਾਂ ਦਾ ਸਵਾਲ ਇਹ ਸੀ, ਉਹਨਾਂ ਸਵਾਲ ਇਹ ਹੈ ਕਿ ਮਸਤੀ ਤੁਹਾਨੂੰ ਦਰਬਾਰ ਦੇ ਅੰਦਰ ਹੀ ਆਉਂਦੀ ਹੈ, ਬਾਹਰ ਜਦੋਂ ਤੁਸੀਂ ਰੋਡ ਤੇ ਹੁੰਦੇ ਕਦੀ ਹੁੰਦੇ ਤੁਹਾਨੂੰ ਮਤਲਬ ਮਸਤੀ ਰੱਬ ਤਾਂ
ਸਵਾਲ ਪੂਰਾ ਹੁੰਦਾ। ਸਵਾਲ ਇਹ ਹੈ ਵੀ ਤੁਸੀਂ ਤਾਂ ਮਸਤੀ ਕਹਿਤੀ, ਤੁਸੀਂ ਤਾਂ ਮਸਤੀ ਕਹਿਤੀ
ਜਦੋਂ ਗੱਦੀ ਤੇ ਆਉਂਦੇ ਆ, ਜਦੋਂ
ਹਰ ਥਾਂ ਤੇ ਹੈ।
ਬਾਬਾ ਜੀ।
ਨਹੀਂ ਨਹੀਂ ਦਰਬਾਰ ਦੇ ਅੰਦਰ ਜਦੋਂ ਗੱਦੀ ਤੇ ਆਉਂਦੇ ਆ, ਗੱਦੀ ਤੇ ਆ ਕੇ ਅਰਦਾਸ ਕੀਤੀ ਜਾਂਦੀ ਹੈ, ਪ੍ਰਾਰਥਨਾ ਕੀਤੀ ਜਾਂਦੀ ਹੈ ਉਸ ਟਾਈਮ।
ਬਾਬਾ ਜੀ, ਤੁਸੀਂ ਤਾਂ ਮਸਤੀ ਕਹਿਤੀ ਹੈ ਬਾਬਾ ਜੀ।
ਅਦਰਵਾਈਜ਼ ਮੈਂ ਇੱਕ ਬਿਜ਼ਨਸਮੈਨ ਬੰਦਾ, 6 ਦਿਨ ਮੈਂ ਆਪਣੇ ਕਾਰੋਬਾਰ ਤੇ ਆ, ਸਿਰਫ ਇੱਕ ਦਿਨ ਲਈ ਮੈਂ ਦਰਬਾਰ ਤੇ ਆਉਂਦਾ, ਸਿੰਗਲ ਡੇ ਓਨਲੀ।
ਤੁਸੀਂ ਤਾਂ ਬਾਬਾ ਜੀ ਮਸਤੀ ਕਹਿਤੀ, ਤੁਹਾਡੀ ਗੱਲ ਮੰਨ ਲੈਂਦੇ ਆ, ਪਰ ਤੁਹਾਡੀ ਮਸਤੀ ਦੇ ਆੜ ਹੇਠ ਕੋਈ ਕਹਿੰਦਾ ਮੇਰੇ 'ਚ ਬਾਬਾ ਆ ਗਿਆ, ਕੋਈ ਕਹਿੰਦਾ ਮੇਰੇ 'ਚ ਮਾਤਾ, ਕੋਈ ਕਹਿੰਦਾ ਮੇਰੇ ਭੋਲੇ ਸ਼ੰਕਰ ਆ ਗਿਆ।
ਸਰ, ਮੈंने ਬੋਲਿਆ ਨਹੀਂ, ਮੈਂ ਓਪਨ ਚੈਲੰਜ ਨਹੀਂ ਕਰ ਰਿਹਾ। ਦੇਖੋ ਨਾ ਤੁਸੀਂ, ਮੈਂ ਖੁਦ ਪਖੰਡਵਾਦ ਦੇ ਖਿਲਾਫ ਹਾਂ। ਇੱਕੋ ਹੀ ਦਰਬਾਰ, ਖਾਸ ਤੌਰ ਤੇ ਬਾਬਾ ਹੋਣ ਦੇ ਬਾਵਜੂਦ ਮੈਂ ਇਹ ਗੱਲ ਕਹਿ ਰਿਹਾ, ਜਿੱਥੇ ਕਿਸੇ ਵੀ ਰੂਪ ਦੇ ਵਿੱਚ ਪੈਸਾ ਲਿਆ ਜਾਂਦਾ ਹੈ, ਤੇਰਾ ਕੰਮ ਕਰ ਦੂੰਗਾ 21,000 ਲੱਗੂਗਾ, ਤੇਰਾ ਕੰਮ ਕਰ ਦੂੰਗਾ 51,000 ਲੱਗੂਗਾ, ਕਿਸੇ ਵੀ ਰੂਪ 'ਚ ਪੈਸਾ ਲਿਆ ਜਾਂਦਾ ਹੈ, ਜਦੋਂ ਆਪਣੇ ਪਰਮਾਤਮਾ ਆਪਣੀ ਗੱਦੀ ਦੇ ਹੁੰਦੇ ਹੋਏ ਤੁਹਾਨੂੰ ਕਿਸੇ ਹੋਰ ਤੋਂ ਪੈਸਾ ਮੰਗਣਾ ਪੈ ਗਿਆ, ਉਹ ਪਖੰਡ ਹੈ ਬਸ।
ਜੀ
ਹੋਰ ਬੋਲੋ ਇਸ ਤੋਂ ਇਲਾਵਾ। ਔਰ ਭੈਣਾਂ ਲਈ ਮੈंने ਬਹੁਤ ਵਾਰ ਬੋਲ ਚੁੱਕਿਆ ਕਿ ਜਿੰਨੀਆਂ ਬੀਬੀਆਂ ਭੈਣਾਂ ਕਿਸੇ ਵੀ ਡੇਰੇ, ਕਿਸੇ ਵੀ ਦਰਬਾਰ ਜਾਂਦੀਆਂ, ਹੱਥ ਜੋੜ ਕੇ ਰਿਕੁਐਸਟ ਕਰਦਾ ਹੁੰਦਾ ਮੈਂ, ਤੁਸੀਂ ਮੇਰੇ ਵੀਡੀਓਜ਼ ਦੇਖੋ ਕਿ ਆਪਣੇ ਪਤੀ ਤੋਂ ਬਿਨਾਂ ਜਾਂ ਆਪਣੇ ਪਿਤਾ ਤੋਂ ਬਿਨਾਂ ਬਿਲਕੁਲ ਨਾ ਜਾਓ ਕਿਸੇ ਦਰਬਾਰ ਦੇ ਉੱਪਰ।
ਜੀ।
ਕਿੰਨੀਆਂ ਵੀਡੀਓਜ਼ ਨੇ ਮੇਰੀਆਂ ਪ੍ਰੋਪਰ। ਪਲੀਜ਼ ਮੈਂ ਚੈਨਲ ਨੂੰ ਵੀ ਰਿਕੁਐਸਟ ਕਰੂੰਗਾ, ਉਹਨਾਂ ਵੀਡੀਓ ਨੂੰ ਜ਼ਰੂਰ ਚਲਾਓ ਇੱਕ ਵਾਰ, ਸਾਰੀ ਸੰਗਤ ਨੂੰ ਪਤਾ ਲੱਗੇ।
ਜਿਹੜੀ
ਮੈਂ ਇੱਕ ਬਹੁਤ ਅੱਛਾ ਮੈਸੇਜ ਲੈ ਕੇ
ਪਰ ਜਦੋਂ ਹਰ ਵਾਰੀ ਕੋਈ ਵੀ ਨਿਹੰਗ ਸਿੰਘ ਆਦਾ, ਜਦੋਂ ਪਿਛਲੀ ਵਾਰੀ ਸੀਗੀ ਮੀਟਿੰਗ ਹੋਣੀ ਸੀਗੀ, ਹੁਣ ਐਤਕੀ ਮੇਲਾ ਆ ਗਿਆ, ਇਹ ਇਹਨਾਂ ਸਮਾਂ ਦੇ ਵਿੱਚ ਹੀ ਕਿਉਂ ਇਹੋ ਜਿਹੇ ਸਵਾਲ ਚੱਕੇ ਜਾਂਦੇ ਆ?
ਦੇਖੋ, ਇਹ ਸਵਾਲ ਤੁਸੀਂ ਉਹਨਾਂ ਨੂੰ ਕਰਨਾ ਪੈਣਾ, ਮੈਨੂੰ ਨਹੀਂ। ਮੈਂ ਤਾਂ 24 ਘੰਟੇ ਤੁਹਾਡੇ ਸਾਰੇ ਸੇਵਾ 'ਚ ਹਾਜ਼ਰ ਹਾਂ, ਪੂਰੇ ਪੰਜਾਬ ਨਹੀਂ ਬਲਕਿ ਪੂਰੇ ਹਿੰਦੁਸਤਾਨ ਦੀ ਸੇਵਾ 'ਚ ਹਾਜ਼ਰ ਹਾਂ।
ਅੱਛਾ ਮਾਨ ਸਿੰਘ,
ਮੇਰੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹ ਗੱਦੀ ਜਿਹੜੀ ਹੈ, ਇਹ ਕਿਹੜੇ ਧਰਮ ਨਾਲ ਤਾਲੁਕਾਤ ਰੱਖਦੀ ਹੈ?
ਸੂਫੀ ਧਰਮ, ਸੂਫੀ ਓਨਲੀ, ਲਾਜਾਤ, ਜਿਹਦੀ ਕੋਈ ਜਾਤ ਨਹੀਂ, ਜਿੱਥੇ ਸਾਰੇ ਧਰਮ ਜੋੜੇ ਜਾਂਦੇ ਆ।
ਸੂਫੀ ਧਰਮ ਕਿਹੜਾ?
ਹਰ ਧਰਮ ਸਰ, ਸਿੱਖ ਗੁਰਦੁਆਰਾ ਸਾਹਿਬ ਜਾ ਰਹੇ ਹੈ, ਹਿੰਦੂ ਮੰਦਿਰ ਜਾ ਰਹੇ ਹੈ, ਸਿੱਖ ਗੁਰਦੁਆਰਾ ਸਾਹਿਬ, ਕ੍ਰਿਸਚਨ ਚਰਚ ਔਰ ਕਿਹੜਾ ਰਹਿ ਗਿਆ, ਮੁਸਲਿਮ ਮਸਜਿਦ ਜਾ ਰਹੇ ਹੈ। ਕੋਈ ਐਸਾ ਧਰਮ ਵੀ ਚਾਹੀਦਾ ਜਿੱਥੇ ਸਾਰੇ ਭਰਾ ਇਕੱਠੇ ਬਹਿ ਕੇ ਰੋਟੀ ਖਾਣ।
ਜ਼ਿਆਦਾਤਰ ਇਸ ਤਰ੍ਹਾਂ ਜਿਹੜਾ ਤੁਸੀਂ ਗੱਦੀ ਦੀ ਗੱਲ ਕਰਦੇ ਹੋ,
ਤੁਸੀਂ ਦੇਖੋ ਨਾ ਅੰਦਰ ਭਗਵਾਨ ਭੋਲੇਨਾਥ ਦਾ ਵਿਸ਼ਾਲ ਮੰਦਿਰ ਬਣਿਆ ਅੰਦਰ।
ਜ਼ਿਆਦਾਤਰ ਜਦੋਂ ਅਜਿਹੀਆਂ ਗੱਦੀਆਂ ਨੇ ਉਹਨਾਂ ਨੂੰ ਜੋੜਿਆ ਜਾਂਦਾ ਮੁਸਲਿਮ ਧਰਮ ਨਾਲ, ਪਰ ਸਵਾਲ
ਨਹੀਂ ਨਹੀਂ ਸਰ, ਮੈਂ ਕਦੇ ਚੀਜ਼ ਨੂੰ ਮੰਨਦਾ ਨਹੀਂ ਜੀ। ਮੈਂ ਕੱਟੜਵਾਦੀ ਸਨਾਤਨੀ ਹਾਂ। ਸਰਕਾਰ ਬਾਬਾ ਹੈਦਰ ਸ਼ੇਖ ਦਾ ਮੁਰੀਦ ਆ, ਨੋ ਡਾਊਟ, ਲੇਕਿਨ ਕੱਟੜਵਾਦੀ ਸਨਾਤਨੀ ਹਾਂ ਮੈਂ।
ਤੁਸੀਂ ਸਨਾਤਨੀ।
ਦੁਨੀਆ ਦੇ ਸਭ ਤੋਂ ਵੱਡੇ ਮਸਤ ਭਗਵਾਨ ਭੋਲੇਨਾਥ ਹੋਏ ਹੈ। अकाल मृत्यु वो मरे जो काम करे चंडाल का, काल भी उसका क्या बिगाड़े जो भक्त हो महाकाल का।
ਅੱਛਾ, ਮਾਨ ਸਿੰਘ ਅਕਾਲੀ ਨੇ ਤੁਹਾਨੂੰ ਅੱਜ ਚੈਲੰਜ ਦਿੱਤਾ ਸੀ, 12 ਵਜੇ ਨੂੰ ਪਹੁੰਚਣਾ ਸੀ।
ਮੈਂ ਖੁੱਲ੍ਹ ਕੇ ਕਹਿਣਾ ਗੱਲ।
ਉਹਨਾਂ ਨੇ ਕਿਹਾ ਸੀ ਮੈਂ ਬੰਟੀ ਬਾਬੇ ਨੂੰ ਦੇਖਣਾ ਵੀ ਉਹਨਾਂ ਦੇ ਕੋਲ ਕਿਹੜੀਆਂ ਸ਼ਕਤੀਆਂ ਨੇ। ਪੁਲਿਸ ਵੀ ਬਕਾਇਦਾ ਖੜੀ ਹੈ, ਤੁਹਾਡੀ ਗੱਲਬਾਤ ਹੋਈ ਹੈ ਕਿਸੇ ਦੇ ਨਾਲ?
ਸਰ, ਮੇਰੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ ਹੈਗੀ। ਦਰਬਾਰ ਹਰ ਟਾਈਮ ਚਮਤਕਾਰ ਹੈ, ਕੋਈ ਵੀ ਦਰਬਾਰ ਚਲੇ ਜਾਓ, ਮੈਂ ਇਕੱਲਾ ਹੀ ਦਰਬਾਰ ਨਹੀਂ ਕਹਿ ਰਿਹਾ, ਪਲੀਜ਼ ਬਾਰ-ਬਾਰ ਸੁਣੋ। ਹਰ ਦਰਬਾਰ ਦੇ ਵਿੱਚ ਚਮਤਕਾਰ ਹੈ, ਹਰ ਦਰਬਾਰ ਦਿੰਦਾ ਹੈ। ਜਿੱਥੇ ਤੁਸੀਂ ਸ਼ਰਧਾ ਨਾਲ, ਭਾਵ ਨਾਲ, ਆਸਥਾ ਨਾਲ ਜਾਓਗੇ, ਉਹ ਹਰ ਦਰਬਾਰ ਤੋਂ ਮਿਲਦਾ ਹੈ।
ਅੱਛਾ, ਇੱਕ ਚੀਜ਼ ਮੈਂ ਹੋਰ ਲਾਸਟ ਤੁਹਾਨੂੰ ਪੁੱਛਣਾ ਚਾਹੁੰਦਾ। ਤੁਸੀਂ ਕਹਿੰਦੇ ਹੋ, ਅਕਸਰ ਕਹਿੰਦੇ ਹੋ ਕਿ ਮੈਂ ਸਿਰਫ ਇੱਥੇ ਵੀਰਵਾਰ ਨੂੰ ਆਉਣਾ ਤਾਂ ਮੈਂ ਬੰਟੀ ਬਾਬਾ ਵਾਂ, ਅਕਸਰ ਬਾਕੀ ਦਿਨ ਜਿਹੜੇ ਆ ਮੈਂ ਉਸ ਦਿਨ ਸਿਰਫ
ਬਿਜ਼ਨਸਮੈਨ ਆ। ਤੁਹਾਨੂੰ ਜਿੰਨੇ ਬਿਜ਼ਨਸ ਮੇਰੇ ਦੇਖਣਗੇ, ਮੇਰੀ ਸੁਣੋ, ਜਿੰਨੇ ਬਿਜ਼ਨਸ ਤੁਹਾਨੂੰ ਦੇਖਣਗੇ ਮੇਰੇ ਚਿਰਾਗ ਦੇ ਨਾਮ ਨਾਲ, ਬਾਬਾ ਜੀ ਦੀ ਕਿਰਪਾ ਨਾਲ, ਉਸ ਮਹਾਰਾਣੀ ਦੀ ਕਿਰਪਾ ਨਾਲ, ਜਿੰਨੇ ਚਿਰਾਗ ਦੇ ਬਿਜ਼ਨਸ ਸਾਰੇ ਮੇਰੇ।
ਇਕੱਲਾ ਕਿਹਾ ਕਰੋ।
ਮੈਂ ਆਪਣੇ ਬਿਜ਼ਨਸ ਚ ਹੋਊਂਗਾ, ਹਰ ਟਾਈਮ ਆਪਣੇ ਆਫਿਸ ਚ ਹੋਊਂਗਾ। ਕਦੀ ਮਾਲ ਰੋਡ ਚਲੇ ਆਇਓ, ਕਦੀ ਸਰਾਭਾ ਨਗਰ ਚਲੇ ਆਇਓ, ਕਦੀ ਚੰਡੀਗੜ੍ਹ ਚਲੇ ਆਇਓ, ਕਦੇ ਮੈਂ ਬਾਹਰਲੇ ਆਫਿਸ, ਆਪਣੇ ਆਫਿਸ ਚ ਹੋਊਂਗਾ, ਆਪਣੇ ਕੰਮ ਤੇ ਹੋਊਂਗਾ। ਔਰ ਜਿਸ ਟਾਈਮ ਮੈਂ ਕੰਮ ਤੇ ਹੋਊਂਗਾ, ਮੇਰੇ ਕੋਲ ਸਰਦਾਰ ਜੀ ਆਉਣਗੇ, ਮੈਂ ਹੱਥ ਮਿਲਾ ਕੇ ਮਿਲੂੰਗਾ, "ਹੋਰ ਭਾਜੀ ਕੀ ਹਾਲ ਹੈ?" ਕਦੇ ਬੰਟੀ ਬਾਬਾ ਜੀ ਦਿਖਾਊਂਗਾ। ਸਿਰਫ ਇੱਕ ਦਿਨ ਲਈ ਗੱਦੀ ਤੇ ਨਾ ਉਸ ਦਿਨ ਲਈ।
ਮਾਨ ਸਿੰਘ ਦਾ ਇਹ ਵੀ ਸੋਸ਼ਲ ਮੀਡੀਆ ਜਦੋਂ ਵੀਡੀਓ ਚੱਲੀ ਆ, ਉਹਨਾਂ ਨੇ ਕਿਹਾ ਸੀਗਾ ਕਿ ਤੇ ਸਿਰ ਘੁਮਾਉਣਾ ਚਲੋ ਮਸਤੀ ਹੈ, ਕਦੇ ਕੱਪੜੇ ਲਾਹ ਲੈਂਦੇ ਨੇ, ਕਿ ਅਜਿਹੀ ਕਿਹੜੀ ਮਸਤੀ ਹੈ?
ਸਰ, ਕਿਹੜੇ ਕੱਪੜੇ?
ਕਹਿੰਦੇ ਵੀਡੀਓ
ਕੱਲ ਤੁਸੀਂ ਆ ਕੇ ਕਹਿ ਦਿਓ ਵੀ ਗੰਗਾ ਜੀ ਇਸ਼ਨਾਨ ਕਰ ਰਹੇ ਸੀ, ਕੱਪੜੇ ਉਤਾਰ ਲਏ।
ਨਹੀਂ,
ਯਾਰ, ਇੱਕ ਦਿਨ ਏਸੀ ਬੰਦ, ਨਹੀਂ ਨਹੀਂ, ਇੱਕ ਦਿਨ ਏਸੀ ਬੰਦ ਹੈ, ਗਰਮੀ ਸੀ, ਕੱਪੜੇ ਉਤਾਰ ਲਏ, ਕਿਉਂ ਇਸ਼ੂ ਬਣਾ ਰਹੇ ਹੋ ਇਸ ਚੀਜ਼ ਨੂੰ? ਕੱਪੜੇ ਉਤਾਰੇ, ਮੇਰੇ ਬਨਿਆਨ ਨਹੀਂ ਪਾਈ ਹੋਈ।
ਇਹ ਸਵਾਲ ਉਹਨਾਂ ਦਾ।
ਨਹੀਂ ਨਹੀਂ, ਮੇਰੇ ਬਨਿਆਨ ਨਹੀਂ, ਮੈਂ ਵੀ ਸਵਾਲ ਦਾ ਜਵਾਬ ਹੀ ਦੇ ਰਿਹਾ, ਮੇਰੇ ਬਨਿਆਨ ਨਹੀਂ ਪਾਈ ਹੋਈ, ਸਾਡੇ ਸੰਤ ਨਾਗੇ ਵੀ ਨੇ। ਇੱਕ ਤਾਂ ਇਹ ਤਾਂ ਕੋਈ ਗੱਲ ਨਹੀਂ ਬਣੀ ਯਾਰ।
ਇੱਕ ਵੀਡੀਓ ਤਾਂ ਇਹ ਵਾਇਰਲ ਜਿਹਦੇ 'ਚ 51,000 ਕਿਹਾ ਜਾ ਰਿਹਾ ਕਿ
ਧਿਆਨ ਨਾਲ ਸੁਣੋ ਉਹਨੂੰ, ਉਸ ਵੀਡੀਓ ਨੂੰ ਧਿਆਨ ਨਾਲ ਸੁਣੋ। ਮੈਂ ਕਿਹਾ ਵੀ ਬਾਬੇ 51,000 ਲੈ ਕੇ ਲੋਕਾਂ ਨੂੰ ਲੁੱਟ ਰਹੇ ਨੇ। ਅੱਧੀ ਵੀਡੀਓ ਨਾ ਸੁਣਿਆ ਕਰੋ, ਪੂਰੀ ਵੀਡੀਓ ਸੁਣਿਆ ਕਰੋ ਉਹਨੂੰ। ਅੱਧੀ ਵੀਡੀਓ ਸੁਣੀ ਤੁਸੀਂ ਸਭ ਨੇ। ਉਸ ਵੀਡੀਓ 'ਚ ਮੈਂ ਕੀ ਕਹਿ ਰਿਹਾ ਵੀ ਲੋਕ 51 51,000 ਦੇ ਰਹੇ ਬਾਬਿਆਂ ਨੂੰ, ਦੇਣ ਦੀ ਬਜਾਏ ਕਿਸੇ ਹਸਪਤਾਲ 'ਚ ਲਗਾਓ।
ਤੁਹਾਨੂੰ ਮਸਤੀ ਕਾਹਦੀ ਆਉਂਦੀ ਹੈ ਜੀ? ਕਿਹਨਾਂ ਦੀ ਮਸਤੀ ਆਉਂਦੀ ਹੈ ਤੁਹਾਨੂੰ?
ਮੈਂ ਸਰਕਾਰ ਬਾਬਾ ਹੈਦਰ ਸ਼ੇਖ ਦਾ ਮੁਰੀਦ ਹਾਂ ਜੀ।
ਭੋਲੇ ਸ਼ੰਕਰ ਦੀ ਮਸਤੀ ਕਿਉਂ ਨਹੀਂ ਆਉਂਦੀ? ਤੁਸੀਂ ਸਨਾਤਨ ਧਰਮ ਨਾਲ
ਹਰ ਧਰਮ ਦਾ ਮਸਤੀ ਹੈ ਜੀ, ਹਰ ਧਰਮ ਦੀ ਆਪਣੀ। ਤੁਸੀਂ ਕਹੋ ਕੱਲ੍ਹ ਨੂੰ ਭੋਲੇਨਾਥ ਦੀ ਨਮਾਜ਼ ਕਿਉਂ ਨਹੀਂ ਪੜ੍ਹਦੇ? ਇਹ ਤਾਂ ਕੋਈ ਦਿੱਕਤ ਨਹੀਂ। ਨਹੀਂ ਸਰ, ਹਰ ਧਰਮ ਦੀ ਆਪਣੀ ਆਪਣੀ ਪਰੰਪਰਾ ਹੈ।
ਸਭ ਤੋਂ ਵੱਡੇ ਮਸਤ ਭੋਲੇ ਸ਼ੰਕਰ।
ਬਿਲਕੁਲ ਮਸਤ।
ਭੋਲੇ ਸ਼ੰਕਰ ਦੇ ਬਰਾਬਰ ਤੁਸੀਂ
ਮੇਰੀ ਗੱਦੀ 400 ਸਾਲ ਸਰਕਾਰ ਬਾਬਾ ਹੈਦਰ ਸ਼ੇਖ ਦੀ ਚੱਲਦੀ ਆ ਰਹੀ ਹੈ।
ਅੱਛਾ, ਹੋਰ ਵੀ ਬਹੁਤ ਵੀਡੀਓ ਆਉਂਦੀਆਂ ਨੇ, ਕਈ ਹੋਰ ਵੀ ਆਪਾਂ ਦੇਖੇ ਨੇ ਬਾਬੇ ਜੋ ਸਿਰ ਹਿਲਾਉਂਦੇ ਨੇ, ਲੱਗਦਾ ਵੀ ਰੱਬ ਵੀ ਕਦੇ ਕਿਸੇ ਦੇ ਰੂਪ ਸਰੀਰ ਦੇ ਵਿੱਚ
ਬਹੁਤ ਵਾਰ ਦੱਸ ਚੁੱਕਿਆ ਮੈਂ, ਹਰ ਵੀਡੀਓ 'ਚ ਬੋਲ ਚੁੱਕਿਆ ਕਿ ਦੁਨੀਆ ਦਾ ਇੱਕ ਵੀ ਇਨਸਾਨ ਨਹੀਂ ਕਹਿ ਸਕਦਾ ਕਿ ਮੇਰੇ ਅੰਦਰ ਮਾਤਾ, ਪੀਰ, ਬਾਬਾ ਕੋਈ ਵੀ ਚੀਜ਼ ਆ ਗਈ। ਇੱਕ ਉਹਦੇ ਨਾਮ ਦੀ ਮਸਤੀ ਸਿਰਫ।
ਬਾਬਾ ਜੀ, ਤੁਸੀਂ ਆਪ ਹੀ ਗੱਲ ਕਹੀ ਵੀ ਅੰਦਰ ਭੋਲੇਨਾਥ ਦਾ ਮੰਦਿਰ ਵੀ ਹੈ। ਭੋਲੇਨਾਥ ਬਹੁਤ ਅਜ਼ੀਮ ਸ਼ਖਸੀਅਤ ਹੈ ਹਿੰਦੁਸਤਾਨ ਲਈ, ਸਭ ਲਈ ਬਹੁਤ ਪੂਜਨੀਕ ਹੈ ਹਰ ਧਰਮ ਵਾਸਤੇ ਪਰ ਉਸ ਤੋਂ ਇੰਨਾ ਕੁਝ ਹੋਣ ਦੇ ਬਾਵਜੂਦ, ਅੰਦਰ ਐਡਾ ਭੋਲੇਨਾਥ ਦਾ ਮੰਦਿਰ ਹੋਣ ਦੇ ਬਾਵਜੂਦ, ਹਰ ਧਰਮ ਦੀ ਜਗ੍ਹਾ ਹੋਣ ਦੇ ਬਾਵਜੂਦ ਸਿਰਫ ਬੰਟੀ ਬਾਬਾ ਹੀ ਕਿਉਂ ਪ੍ਰਮੋਟ ਹੋ ਰਿਹਾ?
ਜੀ। ਸਰ, ਇਹ ਤੁਹਾਨੂੰ ਪੁੱਛ ਰਹਾ ਹੂੰ, ਇਹ ਤੁਸੀਂ ਕਰ ਰਹੇ ਹੋ, ਦੇਖੋ ਇੰਨੇ ਬੰਦੇ ਖੜੇ ਹੋ, ਮੈਨੂੰ ਪ੍ਰਮੋਟ ਕਰ ਰਹੇ ਹੋ, ਗਿਰ ਲੱਗੇ ਹੋ।
ਸਰ, ਅਸੀਂ ਪ੍ਰਮੋਟ ਨਹੀਂ ਕਰ ਰਹੇ। ਜੇ ਉਹਨਾਂ ਨੇ ਤੁਹਾਨੂੰ ਜੇ ਉਹ ਤੁਹਾਨੂੰ ਚੈਲੰਜ ਨਾ ਕਰਦੇ ਤਾਂ ਸ਼ਾਇਦ ਅਸੀਂ ਵੀ ਨਾ ਆਉਂਦੇ।
ਮੇਰੀ ਸੁਣੋ, ਮੇਰੀ ਸੁਣੋ, ਨਹੀਂ, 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 ਮੇਰੀ ਸੁਣੋ, ਇਹਨੂੰ ਲੋਕ ਪ੍ਰਮੋਸ਼ਨ ਕਹਿੰਦੇ ਆ ਕਿ ਨਹੀਂ ਕਹਿੰਦੇ? ਲੋਕ ਇਹਨੂੰ ਪ੍ਰਮੋਸ਼ਨ ਕਹਿੰਦੇ ਆ। ਲੋਕ ਤੁਹਾਨੂੰ ਕੱਲ੍ਹ ਨੂੰ ਵੀਡੀਓ ਪਾਓ, ਬੜਾ ਕੁਝ ਪਾਉਣਗੇ ਥੱਲੇ ਕਮੈਂਟਾਂ ਨੀਚੇ ਆਊਗਾ, ਤੁਸੀਂ ਬਾਬੇ ਨੂੰ ਪ੍ਰਮੋਟ ਕਰਨਗੇ ਜੀ, ਕੀ ਕਰਨਗੇ?
ਮੈਂ ਕਿਸ ਚੀਜ਼ ਦਾ ਪ੍ਰਮੋਸ਼ਨ ਕਰ ਰਿਹਾ? ਮੈंने ਕੀ ਕਰ ਲਿਆ ਆਪਣੇ ਵੱਲੋਂ, ਦੱਸੋ ਮੈਨੂੰ।
ਕੁਝ ਲੋਕ ਤਾਂ ਸਵਾਲ ਇਹ ਵੀ ਚੱਕ ਰਹੇ ਵੀ ਹੁਣ ਵੀ ਤੁਹਾਡਾ ਪਲਾਨ ਦੀ ਹੈ।
ਮੈਨੂੰ ਆਪਣੇ ਵੱਲੋਂ ਕੀ ਐਸੀ ਕਿਹੜੀ ਚੀਜ਼ ਮੈंने ਆਪਣੇ ਪੇਜ ਤੇ ਪਾਤੀ ਜਿਹੜੀ ਮੈਨੂੰ ਪ੍ਰਮੋਸ਼ਨ ਦਿਖਾ ਰਹੀ ਹੈ, ਦੱਸੋ ਮੈਨੂੰ।
ਤੁਸੀਂ
ਬਾਬਾ ਜੀ, ਲੋਕਾਂ ਨੇ ਸਵਾਲ ਆ ਇੱਕ ਹੋਰ ਆ ਜੀ, ਕਹਿੰਦੇ ਬਾਬਾ ਜੀ ਨੇ ਦੇਸੀ ਦਵਾਈਆਂ ਸ਼ੁਰੂ ਕਰਤੀਆਂ ਵੀ ਮੋਟਾ ਬਿਜ਼ਨਸ ਕਰ ਰਹੇ ਨੇ।
ਬਿਲਕੁਲ ਆਪਣਾ ਕਾਰੋਬਾਰ ਕਰ ਰਹੇ ਜੀ, ਕਿਉਂ ਨਹੀਂ ਕਰ ਰਹੇ ਕਾਰੋਬਾਰ?
ਬਿਜ਼ਨਸ ਦਾ ਯਾਰ ਕੋਈ ਵੀ, ਉਹ ਤਾਂ ਪਹਿਲਾਂ ਹੀ ਕਹਿ ਰਿਹਾ ਆਪਾਂ ਬਿਜ਼ਨਸਮੈਨ ਆ।
ਤੁਸੀਂ ਬਿਜ਼ਨਸ ਨਹੀਂ ਕਰ ਰਹੇ ਹਰ, ਤੁਸੀਂ ਆਪਣਾ ਚੱਲ ਹਰ ਬੰਦਾ ਬਿਜ਼ਨਸ ਕਰ ਰਿਹਾ ਆਪਣਾ।
ਬਿਜ਼ਨਸ ਦਾ ਵੀ ਬਾਉਂਡੇਸ਼ਨ ਥੋੜੀ ਹੋ ਸਕਦੀ ਹੈ।
ਇੱਕ ਆਮ ਜਨਤਾ ਦਾ ਸਵਾਲ ਕਰਨਾ ਚਾਹੁੰਦਾ, ਜਨਤਾ ਨੇ ਇਹ ਵੀ ਗੱਲ ਕਹੀ ਹੈ, ਜਨਤਾ ਨੇ ਆਮ ਅੱਛਾ ਆਮ ਜਨਤਾ ਨੇ ਇਹ ਵੀ ਗੱਲ ਕਹੀ ਹੈ ਕਿ ਪਿੱਛੇ ਜੇ ਕਮੈਂਟਾਂ ਦੇ ਵਿੱਚ ਇਹ ਗੱਲ ਆਈ ਹੈ, ਕਹਿੰਦੇ ਕਿ TRP ਲਈ ਜਿਹੜੀ ਇਹ ਚੀਜ਼।
ਉਹ ਪੱਕੇ 'ਚ ਬਿਜ਼ਨਸ ਹੋ ਰਿਹਾ ਸਾਰਾ, A to Z GST number ਦੇ ਉੱਪਰ ਕੰਮ ਹੋ ਰਿਹਾ ਹੈ। ਵਿਦਆਊਟ GST ਮੇਰਾ ਕੋਈ ਵੀ ਕੰਮ ਨਹੀਂ ਹੋਊਗਾ। ਸਰ ਕੁਝ ਵੀ ਕਹਿ ਸਕਦੇ ਆ, ਦੁਨੀਆ ਨੂੰ ਕਿਵੇਂ ਕਹਿ ਲਓ ਤੁਸੀਂ,
ਯਾਰ ਤੁਸੀਂ ਮਾਨ ਸਿੰਘ ਅਕਾਲੀ ਦੇ ਮੂੰਹੋਂ ਇਹ ਕਢਾ ਦਿਓ ਵੀ ਬਾਬਾ ਜੀ ਨੇ ਉਹਨੂੰ ਜਾਣ ਬੁੱਝ ਕੇ ਕਿਹਾ ਤੂੰ ਵਿਰੋਧ ਕਰ।
ਬਾਬਾ ਜੀ,
ਬਸ ਗੱਲ ਖਤਮ।
ਇਹ ਗੱਲਾਂ ਨਹੀਂ, ਇਹ ਗੱਲਾਂ ਬੇਸਲੈਸ ਗੱਲਾਂ ਹੈ।
ਸੁਲਫੇ ਸੂਟੇ ਜਿਹੜੇ
ਇਹ ਕਮੈਂਟ ਤਾਂ ਕੋਈ ਵੀ ਫ੍ਰੀ ਦੇ ਇੰਟਰਨੈਟ ਤੇ ਅੱਜ ਕੱਲ੍ਹ ਕਮੈਂਟ ਪਾਉਂਦਾ।
ਬੇਸਲੈਸ ਨੇ ਬਿਲਕੁਲ,
ਡੇਰਿਆਂ ਤੇ ਜਿਹੜੇ ਸੁਲਫੇ ਸੂਟੇ ਲਾਏ ਜਾਂਦੇ ਨੇ, ਤੁਸੀਂ ਉਹਨਾਂ ਦੇ ਹੱਕ ਚੋਂ?
100% ਗਲਤ ਹੈ ਜੀ।
ਤੁਸੀਂ ਕਦੇ ਲਾਇਆ ਇੱਥੇ ਜੀ?
ਮੈਂ ਇਸ ਦਰਬਾਰ ਦੇ ਵਿੱਚ ਕਦੇ ਸਿਗਰਟ ਬੀੜੀ ਨਹੀਂ ਚੱਲਣ ਦਿੰਦਾ ਹੈਗਾ। ਸੈਕੰਡਲੀ ਗੱਲ, ਮੈਂ ਕਿਸੇ ਦੇ ਖਿਲਾਫ ਵੀ ਨਹੀਂ। ਮੈਂ ਸੁਣਿਆ ਇੱਕ ਨਕੋਦਰ ਦੇ ਬੜੇ ਅੱਛੇ ਸੰਤ ਮਹਾਤਮਾ ਕਹਿ ਲਓ ਉਹਨੂੰ, ਫਕੀਰ ਹੋਇਆ ਸਾਈਂ ਲਾਡੀ ਸ਼ਾਹ ਜੀ। ਉਹ ਕਿਸੇ ਟਾਈਮ ਆਪਣੀ ਰੱਬ ਨਾਲ ਲਿਵ ਲੱਗੀ ਹੋਈ ਸੀ ਉਹਨਾਂ ਦੀ, ਉਹ ਕਦੇ ਸਿਗਰਟ ਪੀਂਦੇ ਸੀਗੇ, ਕਮਾਂਡਰ ਦੀ ਸਿਗਰਟ ਪੀਂਦੇ ਸੀ, ਕਦੀ ਉਹਨਾਂ ਨੇ ਕੋਈ ਭਰੀ ਹੋਈ ਸਿਗਰਟ ਨਹੀਂ ਪੀਤੀ। ਜੋ ਮੈਂ ਸੁਣਿਆ, ਮੈਂ ਅੱਜ ਤੱਕ ਗਿਆ ਨਹੀਂ ਹੈ ਕਦੇ ਵੀ, ਮੈਨੂੰ ਨਕੋਦਰ ਜਾਣ ਦਾ ਮੌਕਾ ਨਹੀਂ ਮਿਲਿਆ ਕਦੇ ਅੱਜ ਤੱਕ, ਮੈਂ ਨਹੀਂ ਗਿਆ ਹੈਗਾ, ਲੇਕਿਨ ਮੈਂ ਸੁਣਿਆ ਉਹ ਪੀਂਦੇ ਸੀ, ਉਹਨਾਂ ਦੀ ਪਰਮਾਤਮਾ ਲੱਗੀ ਸੀਗੀ। ਅੱਜ ਕੱਲ੍ਹ ਲੋਕ ਵੀ ਕਿ ਆਪਣੇ ਜਵਾਨੀਆਂ ਖਰਾਬ ਕਰ ਰਹੇ ਔਰ ਕੁਝ ਨਹੀਂ ਕਰ ਰਹੇ।
ਅੱਛਾ ਜੀ, ਹੋਲਾ ਮਹੱਲਾ ਚੱਲ ਰਿਹਾ ਜੀ, ਬਹੁਤ ਸੰਗਤ ਜਾ ਰਹੀ, ਕਿ ਬੰਟੀ ਬਾਬੇ ਨੂੰ ਮੌਕਾ ਮਿਲੇ ਤੇ ਅਨੰਦਪੁਰ ਸਾਹਿਬ ਜਾਣ?
ਸਰ ਮੈਂ ਅਨੰਦਪੁਰ ਸਾਹਿਬ ਘੱਟੋ ਘੱਟ ਜਾਣੀ ਸਾਲ 3 ਤੋਂ 4 ਵਾਰ ਜਾਣਾ ਜਾਣਾ।
ਹੁਣ ਜਾਓਗੇ?
ਬਿਲਕੁਲ। ਜੋ ਕਮਾਲ ਮੇਰੀ ਔਕਾਤ ਕੀ ਯਾਰ, ਮੇਰੀ ਇੱਕ ਮਿੰਟ ਮੇਰੀ ਸੁਣੋ, ਕਿੱਡੇ ਵੱਡੇ ਦਰਬਾਰ ਦੀ ਗੱਲ ਕਰ ਰਹੇ ਹੋ, ਮੇਰੀ ਔਕਾਤ ਕੀ, ਮੈਂ ਹਰ ਟਾਈਮ ਨਤਮਸਤਕ ਹੋ ਕੇ ਆਉਂਗਾ ਔਰ ਮੈਂ 2-2 ਘੰਟੇ ਬੈਠ ਕੇ ਗੁਰਦੁਆਰਾ ਸਾਹਿਬ ਪਾਠ ਕਰਦਾ, ਮੈਨੂੰ ਇਸ ਤੱਕ ਮਤਲਬ ਨਹੀਂ ਹੈਗਾ।
ਮਾਨ ਸਿੰਘ ਦੇ ਚੈਲੰਜ ਤੋਂ ਬਾਅਦ ਜਿਵੇਂ ਅੱਜ ਜੀ
ਮੈਂ ਇਸ ਚੀਜ਼ ਨੂੰ ਸਮਝਦਾ ਨਹੀਂ ਹੈਗਾ ਵੀ ਹਿੰਦੂ ਸਿੱਖ ਮੁਸਲਮਾਨ ਈਸਾਈ ਅਲੱਗ ਹੈ ਯਾਰ, ਮੇਰੀ ਸੋਚ ਹੀ ਨਹੀਂ ਹੈਗੀ ਇਹ। ਕਿਹੜੇ ਕਿਹੜੇ ਗ੍ਰੰਥ ਨੇ ਅੱਜ ਤੱਕ ਧਰਮ ਅਲੱਗ ਕਰਨਾ ਸਿਖਾਇਆ ਹੈ? ਹਰ ਧਰਮ ਗ੍ਰੰਥ ਨੇ ਮੁਹੱਬਤ ਦਾ ਪੈਗਾਮ ਦਿੱਤਾ ਹੈ, ਚਾਹੇ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, ਚਾਹੇ ਉਹ ਗੀਤਾ, ਚਾਹੇ ਉਹ ਬਾਈਬਲ, ਚਾਹੇ ਸ਼੍ਰੀ ਕੁਰਾਨ ਸ਼ਰੀਫ, ਸਭ ਨੇ ਮੁਹੱਬਤ ਦਾ ਪੈਗਾਮ ਦਿੱਤਾ ਹੈ।
ਜਦੋਂ ਇਹ ਸਭ ਕੁਝ ਹੈ ਬਾਬਾ ਜੀ, ਜਦੋਂ ਇਹ ਸਭ ਕੁਝ ਹੈ, ਇਹ ਅਕਾਲੀ ਮਾਨ ਸਿੰਘ ਦਾ ਵੀ ਇਹੀ ਕਹਿਣਾ ਸੀਗਾ, ਫਿਰ ਇਹ ਨਵਾਂ ਧਾਮ ਸ਼ੁਰੂ ਕਰਨ ਦੀ ਲੋੜ ਕੀ ਪੈ ਜਾਂਦੀ?
ਸਰ 400 ਸਾਲ ਤੋਂ ਚੱਲਦੀ ਆ ਰਹੀ ਗੱਦੀ ਹੈ, 400 ਸਾਲ ਤੋਂ।
ਕਿਉਂ ਇੰਨੇ ਕੁ ਡੇਰੇ ਆ ਰਹੇ? ਇੱਕ ਮਿੰਟ ਬਾਬਾ ਜੀ, ਸਵਾਲ ਸੁਣ ਲਓ, ਸਵਾਲ ਸੁਣ ਲਓ। ਹਿੰਦੁਸਤਾਨ ਦੇ ਵਿੱਚ ਹੀ ਇੰਨੇ ਡੇਰਾਵਾਦ ਕਿਉਂ ਹੈ, ਜਦ ਕਿ ਡੇਰਾਵਾਦ ਦੀ ਆੜ ਦੇ ਵਿੱਚ ਹੀ ਤੁਸੀਂ ਸਮਝ
ਕਿਹੜਾ ਸਰ
ਭਾਜੀ ਇਹ
ਸਕਦੇ ਹੋ।
ਜਿਸ ਡੇਰਾ ਨਹੀਂ ਕਿਹੜੇ ਪਾਸੋਂ ਡੇਰਾ ਕਹਿ ਰਹੇ ਹੋ ਤੁਸੀਂ?
ਡੇਰਾ ਨਹੀਂ ਹੈ, ਇਹ ਮੰਦਰ ਹੈ, ਇਹ ਧਾਮ ਹੈ।
ਡੇਰਾ ਕਿਹੜੇ ਪਾਸੋਂ ਕਹਿ ਰਹੇ ਹੋ?
ਨਾਲੇ ਇੱਕ ਮੈਂ ਤੁਹਾਨੂੰ ਛੋਟੀ ਗੱਲ ਦਾ ਜਵਾਬ ਦੇਣਾ। ਤੁਸੀਂ ਕਿਹਾ ਜੀ ਇੰਨਾ ਇੰਨਾ ਕੁਝ ਹੈਗਾ, ਜਿਹੜੀਆਂ ਅਸੀਮ ਤਾਕਤਾਂ ਬੈਠੀਆਂ, ਫਿਰ ਦਰਬਾਰ ਸਾਹਿਬ ਤੋਂ ਬਾਅਦ ਗੁਰਦੁਆਰਾ ਸਾਹਿਬ ਖੋਲ੍ਹਣ ਦੀ ਕਿਉਂ ਲੋੜ ਹੈ? ਮੈਨੂੰ ਜਵਾਬ ਦਿਓ।
ਇਹ ਤਾਂ ਹਰ ਜਗ੍ਹਾ ਤੇ ਹੈ ਜੀ।
ਗੱਲ
ਨਹੀਂ ਨਹੀਂ, ਜਵਾਬ ਦਿਓ।
ਨਹੀਂ, ਉਹ ਤਾਂ ਜੀ ਉਹ ਤਾਂ
ਦੇਖੋ, ਇਹ ਜਵਾਬ ਨਹੀਂ ਹੈ।
ਗੱਲ ਇਹ ਨਹੀਂ, ਰੱਬ ਦਾ ਆਪਾਂ ਰੱਬ, ਇੱਕ ਮਿੰਟ ਬ੍ਰਦਰ, ਆਪਾਂ ਰੱਬ ਦਾ ਨਾਮ ਲੈਣਾ ਹੈ।
ਗੁਰੂ ਮਹਾਰਾਜ ਸਾਹਿਬ ਹੈ ਸਰ,
ਉਹ ਕਿਸੇ ਰੂਪ 'ਚ ਲੈ ਰਿਹਾ।
ਇਹ ਡੇਰਾ ਨਹੀਂ ਹੈ, ਪਹਿਲੀ ਗੱਲ ਹੈ ਤੇ ਵਰਡਿੰਗ ਚੇਂਜ ਕਰੋ।
ਹਾਂ, ਸੈਕੰਡਲੀ ਗੱਲ, ਕਿਸੇ ਦੀ ਪਰਚੀ ਨਹੀਂ,
ਇਹ ਧਾਮ ਹੈ, ਮੰਦਰ ਹੈ। ਇੱਥੇ ਮੰਦਰ ਬਣਾਇਆ ਬਾਬਾ ਜੀ ਦੀ ਜਗ੍ਹਾ ਤੇ ਲੋਕੀ ਨਤਮਸਤਕ ਹੋਣਾ ਦੇ।
ਸਵਾਲ ਉਹੀ ਹੈ ਕਿ ਜਦੋਂ ਮੰਦਰ ਹੈ,
ਡੇਰਾ ਹੁੰਦਾ ਜਿਹੜਾ ਤੁਸੀਂ ਅੱਜ ਕੱਲ੍ਹ ਸੁਣਦੇ ਹੋ ਵੀ ਲੋਕ ਉੱਥੇ ਰਹਿੰਦੇ ਆ, ਗਲਤ ਸ਼ਲਤ ਕੰਮ ਹੋ ਰਹੇ, ਜਿਹੜੀ ਚੀਜ਼ਾਂ ਬਾਹਰ ਆ ਰਹੀ।
ਉਹਨੂੰ ਡੇਰਾ ਕਹਿੰਦੇ ਆ।
ਚਲੋ ਮਾਨ ਸਿੰਘ ਅਕਾਲੀ ਦੀ ਗੱਲ ਹੈ, ਡੇਰਾ ਬਾਦ ਦੀ ਤੁਸੀਂ ਗੱਲ ਕਰਦੇ ਹੋ, ਮੈਂ ਕਿਸੇ ਦਾ ਨਾਮ ਲਿੱਤੇ ਬਗੈਰ ਗੱਲ ਕਰਦਾ। ਹੁਣੇ ਪਿੱਛੇ ਬੜਾ ਰੋਲਾ ਪਿਆ ਵੀ ਆਦਮੀ ਜਨਾਨੀ ਮਾਰਤੇ, ਔਰਤਾਂ ਨਾਲ ਬਲਾਤਕਾਰ ਹੋਇਆ। ਮਾਨ ਸਿੰਘ ਅਕਾਲੀ ਦੇ ਮੂੰਹ 'ਚ ਕੀ ਸੀ? ਕੋੜ ਕਿਰਲੀ। ਉਦੋਂ ਕਿਉਂ ਨਹੀਂ ਬੋਲਿਆ ਗਿਆ? ਕਿਉਂਕਿ ਧਰਮ ਸੇਮ ਹੈ। ਇਹ ਗੱਲਾਂ ਗਲਤ ਨੇ, ਗਲਤ ਨਹੀਂ, ਮੈਂ ਸਹੀ ਕਹਿ ਰਿਹਾ।
ਰੋਹਿਤ ਜੀ, ਤੁਸੀਂ ਸਵਾਲ ਨੂੰ ਗਲਤ ਲਿਆ ਰਹੇ ਹੋ ਤੁਸੀਂ। ਸਵਾਲ ਇਹ ਸੀਗਾ ਬਾਬਾ ਜੀ, ਸਵਾਲ ਇਹ ਸੀਗਾ ਕਿ ਜਦੋਂ ਭੋਲੇਨਾਥ ਹੈ ਤੇ ਉਹਨਾਂ ਦਾ ਮੰਦਰ ਹੋਣ ਦੀ ਬਜਾਏ ਧਾਮ ਕਿਉਂ ਬਣ ਗਿਆ?
ਹਾਂ,
ਭੋਲੇ ਦਾ ਮੰਦਿਰ ਹੈ ਅੰਦਰ ਸਰ, ਧਾਮ ਤਾਂ ਪ੍ਰੇਮ ਧਾਮ ਜਿੱਥੇ ਮੁਹੱਬਤ ਹੈ, ਜਿੱਥੇ ਮੁਹੱਬਤ, ਪ੍ਰੇਮ ਦਾ ਮਤਲਬ ਕੀ ਹੈ?
ਮੰਦਰ ਧਾਮ ਦਾ ਇੱਕ ਨਾਮ ਹੈ ਪ੍ਰੇਮ ਧਾਮ, ਉਹਦੇ 'ਚ ਤੁਸੀਂ ਮੰਦਰ ਲਾ ਲਓ, ਪ੍ਰੇਮ ਮੰਦਰ ਕਹਿ ਲਓ, ਉਹ ਧਾਮ ਦਾ ਮਤਲਬ ਹੀ ਤਾਂ ਸਾਰੇ ਕੁਝ ਸਾਰਾ ਇੱਥੇ ਕੀਤਾ ਹੋਇਆ।
ਪ੍ਰੇਮ ਦਾ ਅਰਥ ਕੀ ਹੈ? ਪ੍ਰੇਮ ਦਾ ਅਰਥ ਹੈ ਪਿਆਰ, ਮੁਹੱਬਤ, ਮੁਹੱਬਤ ਵੰਡ ਰਹੇ ਆ।
ਨਾਲੇ ਇਹਨਾਂ ਦੀ ਆਪਣੀ ਆਸਥਾ, ਆਪਣਾ ਟਰਸਟ, 10 ਬੰਦਿਆਂ ਨੇ ਰਲ ਕੇ ਇੱਕ ਧਾਮ ਬਣਾਇਆ, ਉਹਦੇ ਵਿੱਚ ਕੋਈ ਚੰਗਾ ਕੰਮ ਹੀ ਕੀਤਾ। ਇੱਥੇ ਗਊਸ਼ਾਲਾ ਵੀ ਹੈ,
ਇੱਕ ਮਿੰਟ ਮੇਰੀ ਗੱਲ ਸੁਣੋ, ਇਸ ਪੂਰੇ ਏਰੀਏ ਦੇ ਵਿੱਚ ਇੱਕ ਪਹਿਲਾ ਦਰਬਾਰ 'ਚ ਡੇਲੀ ਲੰਗਰ ਚੱਲਦਾ ਹੈ, ਡੇਲੀ।
ਬੜਾ ਵਧੀਆ ਮੌਕਾ ਹੈ, ਆਪਣੀਆਂ ਉਪਲਬਧੀਆਂ ਵੀ ਗਿਣਾਈ ਦਿਓ ਬਾਬਾ ਜੀ।
ਨਹੀਂ ਨਹੀਂ, ਸੁਣੋ ਮੇਰੀ ਗੱਲ, ਪਲੀਜ਼ ਪਲੀਜ਼ ਪਲੀਜ਼। ਇਹ ਪੂਰੇ ਏਰੀਆ ਦੇ ਵਿੱਚ, ਇੱਕ ਮਿੰਟ,
ਨਹੀਂ ਨਹੀਂ, ਉਪਲਬਧੀਆਂ ਦੇਖੋ, ਸਮਾਜ ਸੇਵਾ 'ਚ ਉਪਲਬਧੀਆਂ ਨਹੀਂ ਹੁੰਦੀਆਂ।
ਦੇਖੋ, ਜਿਹੜੀ ਵੀ ਸਮਾਜ ਸੇਵਾ।
ਇੱਕ ਮਿੰਟ ਬ੍ਰਦਰ, ਮੇਰੀ ਗੱਲ ਸੁਣੋ ਪਲੀਜ਼। ਇਹ ਪੂਰੇ ਏਰੀਆ ਦੇ ਵਿੱਚ ਚਾਰ ਸੜਕਾਂ ਦੇ ਵਿੱਚ ਇੱਕ ਪਹਿਲਾ ਦਰਬਾਰ ਹੈ ਜਿੱਥੇ ਡੇਲੀ ਲੰਗਰ ਚੱਲਦਾ ਹੈ। 1000 2000 ਬੰਦਾ ਡੇਲੀ ਲੰਗਰ ਖਾ ਕੇ ਜਾਂਦਾ ਹੈ। 120 ਔਰਤਾਂ ਦਾ, ਵਿਡੋ ਔਰਤਾਂ ਦਾ ਰਾਸ਼ਨ ਵੰਡ ਸਮਾਰੋਹ ਹੁੰਦਾ ਇੱਥੇ ਹਰ ਮਹੀਨੇ, ਔਰ ਘਰ ਚੱਲ ਰਹੇ ਨੇ ਸਰ।
ਲੋਕਡਾਊਨ ਦੇ ਵਿੱਚ ਚਲੋ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਤੁਸੀਂ ਮੀਡੀਆ ਵਾਲੇ ਭਰਾ ਕਰਦੇ ਹੋ।
ਲੋਕਡਾਊਨ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੂੰ ਭੋਜਨ ਭੇਜਿਆ ਗਿਆ ਇੱਥੋਂ। ਹਰ ਮਹੀਨੇ ਟਰਾਈਸਾਈਕਲ, ਸੌਰੀ, ਹਰ ਸਾਲ ਟਰਾਈਸਾਈਕਲ ਤੇ ਉਹਨਾਂ ਬੱਚਿਆਂ ਲਈ ਜਿਹੜੇ ਅੰਗਹੀਨ ਨੇ, ਉਹਨਾਂ ਬਜ਼ੁਰਗਾਂ ਲਈ ਜਿਨ੍ਹਾਂ ਨੂੰ ਕੰਨਾਂ ਸੁਣਨ ਦੀ ਪ੍ਰੋਬਲਮ ਹੈ, ਮਸ਼ੀਨਾਂ, ਸਕੂਲ ਬੱਚਿਆਂ ਦੀ ਫੀਸ, ਐਜੂਕੇਸ਼ਨ ਦਾ।
ਕਈ ਪਰਿਵਾਰਾਂ ਦੀ ਐਜੂਕੇਸ਼ਨ ਦਾ ਖਰਚਾ ਇੱਥੋਂ ਚੱਲਦਾ।
ਕਮਾਲ ਦੀ ਗੱਲ ਹੈ, ਇੱਕ ਅੱਛੇ ਕੰਮ ਇੱਕ ਟਰਸਟ ਕਰ ਰਹੀ ਹੈ ਯਾਰ, ਕੀ ਗੱਲਾਂ ਕਰ ਰਹੇ ਹਾਂ ਆਪਾਂ? ਹਾਂ, ਕੁਛ ਨਾਲ ਕੁਛ ਨਹੀਂ।
ਇਹ ਸਵਾਲ ਸਾਡਾ ਨਹੀਂ ਹੈ, ਇਹ ਸਵਾਲ ਮਾਨ ਸਿੰਘ ਦਾ ਜਿਹੜਾ ਚੱਕੇ ਗਿਆ ਸੀ, ਅਸੀਂ ਉਹ ਸਵਾਲ ਤੁਹਾਨੂੰ
ਨਹੀਂ, ਮੈਂ ਉਹਨਾਂ ਨੂੰ ਜਵਾਬ ਦੇ ਰਿਹਾ ਸਰ,
ਯਾਰ
ਪੁੱਛਿਆ।
ਉਹਨਾਂ ਨੂੰ ਹੀ ਜਵਾਬ ਦੇ, ਉਹਨਾਂ ਨੂੰ ਹੀ ਜਵਾਬ ਦੇ ਰਿਹਾ
ਵੈਸੇ ਤਾਂ ਅਸੂਲਨ ਨਾ ਬ੍ਰਦਰ, ਮੈਂ ਇੱਕ ਗੱਲ ਕਵਾਂ, who is Mann Singh Akali? ਕੋਈ ਐਡੀ ਵੱਡੀ ਕੋਈ ਹਸਤੀ ਨਹੀਂ ਹੈ ਉਹ।
ਪਰ ਭਾਜੀ, ਚਰਚਾ ਤਾਂ ਹੋਣੀ ਚਾਹੀਦੀ ਹੈ ਨਾ, ਚਰਚਾ ਤਾਂ।
ਨਹੀਂ,
ਮੈਂ। ਮਾਨ ਸਿੰਘ ਨੂੰ ਜਵਾਬ ਹੀ ਨਹੀਂ ਦੇ ਰਿਹਾ ਯਾਰ।
ਦੇਖੋ,
ਜਨਤਾ ਦੇ ਵਿੱਚ ਮੈਂ ਕਹਿੰਦਾ ਕੋਈ ਗਰੀਬ ਬੰਦਾ, ਕੋਈ ਬਿਲਕੁਲ ਗਰੀਬ ਬੰਦਾ ਆ ਕੇ ਸਵਾਲ ਕਰੇ, ਸਮਝ ਆਉਂਦਾ ਹੈ। ਮਾਨ ਸਿੰਘ ਅਕਾਲੀ ਦੀ ਉਪਲਬਧੀ ਕੀ ਹੈ? ਦੂਜੀ ਗੱਲ, ਹਰ ਵਾਰੀ ਉਹ ਪਬਲਿਸਿਟੀ ਸਟੰਟ ਖੇਡਦਾ ਹੈ। ਜਦੋਂ ਤਾਂ ਕੁੱਲੜ ਪੀਜ਼ਾ ਵਾਲੇ ਸੀਗੇ, ਉਹਨਾਂ ਨੇ ਗਲਤੀ ਕੀਤੀ, ਉਦੋਂ ਮਾਨ ਸਿੰਘ ਅਕਾਲੀ ਨਹੀਂ ਆਇਆ। ਅੱਜ 3 ਮਹੀਨੇ ਪਹਿਲਾਂ, 4 ਮਹੀਨੇ ਉਹਨਾਂ ਬਾਹਰ ਜਾਣ ਤੋਂ ਪਹਿਲਾਂ ਐਵੇਂ ਹੀ ਉਹਨਾਂ ਦੇ ਘਰ ਵੜ ਗਿਆ। ਮਤਲਬ ਉਹਨੂੰ ਇਹ ਦੇਖ ਰਿਹਾ ਵੀ ਬਾਬਾ ਜੀ ਦੀ ਸ਼ੋਹਰਤ ਵੱਧ ਰਹੀ, ਜੇ ਲੋਕ ਜਾ ਰਹੇ ਹੈ ਤਾਂ ਉਹਨੂੰ ਤਕਲੀਫ ਹੋ ਜਾਂਦੀ ਹੈ। ਆਪਾਂ ਇੱਕ ਮੈਂ ਕਹਿੰਦਾ ਹਰ ਬੰਦੇ ਨੂੰ ਰਾਈਟ ਹੈ।
ਤੁਹਾਡੇ ਤੇ ਵੀ ਸਵਾਲ ਸੀਗੇ, ਥੱਲੇ ਕਮੈਂਟ ਪੜੇ ਸੀ, ਉਹ ਕਹਿੰਦੇ ਵੀ ਯਾਰ ਬੰਟੀ ਬਾਬਾ ਜੀ ਨੂੰ ਕੋਈ ਸਮੱਸਿਆ ਨਹੀਂ, ਤੁਸੀਂ ਕਿਉਂ ਐਡਾ ਇਸ਼ੂ ਬਣਾ ਰਹੇ ਹੋ?
ਹਾਂ, ਨਹੀਂ ਨਹੀਂ, ਮੇਰੇ ਤੇ ਕੀ ਕਮੈਂਟ ਭਾਜੀ, ਮੈਂ ਆਪਣੇ ਲੁਧਿਆਣੇ ਸ਼ਹਿਰ ਲਈ ਖੜਾ, ਇਹ ਸ਼ਹਿਰ ਮੇਰਾ ਹੈ, ਇਹ ਮੇਰੇ ਸ਼ਹਿਰ ਦੇ ਵਿੱਚ ਕੋਈ ਬੰਦਾ ਆ ਕੇ ਕਹਿ ਰਿਹਾ ਮੈਂ ਇਹ ਕਰ ਦੂੰ, ਉਹ ਕਰ ਦੂੰ, ਵਾਏ
ਨਹੀਂ, ਤੁਸੀਂ ਬਾਬਾ ਕਹਿੰਦੇ ਸਾਨੀ ਸਾਹਿਬ,
ਸਾਰੀ ਇੱਕ ਅੱਛੇ
ਅੱਜ ਹੇਟ ਸਪੀਚ ਕਿਉਂ ਨਹੀਂ ਪ੍ਰਸ਼ਾਸਨ ਨੂੰ ਦਿੱਤੀ?
ਸਾਨੀ ਸਾਹਿਬ, ਸਾਨੀ ਸਾਹਿਬ,
ਤੁਸੀਂ ਉਹਨਾਂ ਦੀ ਅੱਜ
ਇੱਕ ਮਿੰਟ, ਇੱਕ ਮਿੰਟ, ਅੱਜ ਪ੍ਰਸ਼ਾਸਨ ਨੂੰ ਹੇਟ ਸਪੀਚ ਕਿਉਂ ਨਹੀਂ ਦਿੱਤੀ?
ਸਾਨੀ ਸਾਹਿਬ, ਇੱਕ ਮਿੰਟ, ਸਾਨੀ ਸਾਹਿਬ, ਉਹ ਕਹਿੰਦੇ ਆ, ਇੱਕ ਮਿੰਟ, ਸਾਨੀ ਸਾਹਿਬ, ਉਹ ਕਹਿੰਦੇ,
ਸਾਡੇ ਤੇ ਪ੍ਰਸ਼ਾਸਨ ਨੇ
ਸਾਨੀ ਸਾਹਿਬ ਗੱਲ, ਸਾਨੀ
ਸਾਨੀ ਸਾਹਿਬ ਗੱਲ
ਪਰਚਾ ਦਿੱਤਾ
ਸਾਹਿਬ ਗੱਲ ਸੁਣੋ।
ਤਾਂ ਸੁਣ, ਸਵਾਲ ਸੁਣ ਲਓ, ਸਵਾਲ ਸੁਣ ਲਓ।
ਬਿਨਾਂ ਕਿਸੇ ਗੱਲ ਤੋਂ।
ਉਹ ਕਹਿੰਦੇ ਚਰਚਾ ਲਈ ਬੰਟੀ ਬਾਬਾ ਜੀ ਤਿਆਰ ਨੇ, ਸਾਨੀ ਸਾਹਿਬ ਕਿਉਂ ਵਿੱਚ ਰੌਲਾ ਪਾ ਰਹੇ?
ਹਾਂ ਹਾਂ, ਮੈਂ ਖੜਾ ਬਾਜੀ ਨਾਲ, ਕਿਉਂ
ਨਹੀਂ, ਨਾਲ ਖੜੋ,
ਸਰ, ਸਾਰੇ
ਮੈਂ ਖੜ ਨਹੀਂ ਸਕਦਾ?
ਨਾਲ ਸਾਰੇ ਖੜੇ ਨੇ
ਮੈਂ ਖੜਾ
ਸਾਰੇ ਸਾਰਾ
ਨਾਲ।
ਬਸ, ਫਿਰ ਮੈਂ ਨਾਲ ਖੜਾ, ਮੈਂ ਉਹਨੂੰ ਕੋਈ ਗੱਲ ਤਾਂ ਨਹੀਂ ਕੱਢੀ।
ਲੁਧਿਆਣਾ ਸ਼ਹਿਰ ਹੈ, ਇੱਕ ਦਰਬਾਰ ਤੇ ਅੱਛਾ ਕੰਮ
ਬੰਟੀ ਬਾਬਾ ਜੀ ਹੁਣ ਵੀ ਖੜੇ।
ਨਹੀਂ ਨਹੀਂ, ਬੰਟੀ ਬਾਬਾ ਜੀ ਦੇ ਨਾਲ ਹੀ ਖੜਾ, ਮੈਂ ਵੀ ਉਹਨੂੰ ਗਾਲ ਕੱਢਦੀ?
ਹੋ ਰਿਹਾ ਸਰ, ਦੁਨੀਆ ਆਟੋਮੈਟਿਕ ਖੜੂਗੀ।
ਆਵੇ ਸਵਾਲ ਦਾ ਜਵਾਬ, ਮੈਂ ਵੀ ਉਹਨੂੰ ਸਵਾਲ ਕਰਨਾ ਚਾਹੁੰਦਾ, ਮੇਰੀ ਵੀ ਇੱਛਾ ਜਾਗੀ ਹੈ ਵੀ ਤੇਰਾ ਕੰਮ ਕੀ ਹੈ, ਤੇਰੀ ਉਪਲਬਧੀ ਕੀ ਹੈ?
ਸਾਨੀ ਸਾਹਿਬ, ਸਾਨੀ ਸਾਹਿਬ,
ਜੋ ਪੁੱਛ ਸਕਦਾ ਹੈ ਇੱਕ ਐਡੇ ਵੱਡੇ ਸੰਤ ਨੂੰ, ਫਕੀਰ ਨੂੰ, ਵੀ ਤੇਰੀ ਉਪਲਬਧੀ ਕੀ ਹੈ, ਤੇ ਮੈਂ ਵੀ ਤਾਂ ਪੁੱਛਣਾ ਤੇਰੀ ਮਲੰਗ ਦੀ ਉਪਲਬਧੀ ਕੀ ਹੈ।
ਸਾਨੀ ਸਾਹਿਬ।
ਮੈਂ ਨਹੀਂ ਪੁੱਛ ਸਕਦਾ? ਮੇਰੇ ਕੋਲ ਅਧਿਕਾਰ ਨਹੀਂ? ਕੱਲੇ ਅਧਿਕਾਰ ਉਹਨਾਂ ਕੋਲ ਹੀ ਹੈ। ਇਹ ਗੱਲਾਂ ਨਾ ਕਰੋ, ਦੇਖੋ।
ਚਲੋ ਖੈਰ,
ਮੈਂ ਦੇਖ ਰਿਹਾ।
ਹਾਂ।
ਮੈਂ ਕਿਸੇ ਵੀ ਹੇਟ ਸਪੀਚ, ਦੇਖੋ ਮੇਰੀ ਗੱਲ ਸੁਣੋ, ਇੱਕ ਸਪੀਚ ਦੇ ਨਾਲ ਸਾਰਾ ਪ੍ਰਸ਼ਾਸਨ ਇਹਨਾਂ ਨੇ ਬਿਜ਼ੀ ਕਰਤਾ। ਪ੍ਰਸ਼ਾਸਨ ਨੇ ਵਿਹਲਾ ਇਹਨਾਂ ਕੰਮਾਂ ਲਈ ਯਾਰ।
ਸਾਨੂੰ ਸ਼ਹਿਰ ਨੂੰ ਕਿੰਨੇ ਅੱਛੇ ਸੀਪੀ ਸਾਹਿਬ ਮਿਲੇ ਹੋਏ ਨੇ, ਕਿੰਨਾ ਅੱਛੇ ਕੰਮ ਕਰ ਰਹੇ ਨੇ। ਇੱਕ ਨਿੱਕੀ ਜਿਹੀ ਗੱਲ ਕਰਕੇ ਸਾਰਾ ਪ੍ਰਸ਼ਾਸਨ ਅਸੀਂ ਬਿਜ਼ੀ ਕਰਦੇ ਹਾਂ, ਪਰੇਸ਼ਾਨ ਕਰ ਦਿੰਦੇ ਹਾਂ। ਕਿਉਂ ਕਿਉਂ ਦੇ ਇਸ ਬਿਜ਼ੀ ਦਿੰਦੇ ਹਾਂ ਅਸੀਂ? ਕਾਹਦੇ ਲਈ? ਕੀ ਗਲਤ ਕੰਮ ਦੇਖ ਲਿਆ ਇੱਥੇ ਤੁਸੀਂ? ਹਾਂ,
ਦੇਖੋ, ਕੋਈ ਬੰਦਾ ਬੋਲੇ।
ਸਾਨੀ ਸਾਹਿਬ, ਸਾਨੀ ਸਾਹਿਬ, ਇੱਕ ਸਾਨੀ ਸਾਹਿਬ ਨੂੰ, ਸਾਨੀ ਸਾਹਿਬ, ਹੁਣੇ ਤੁਸੀਂ 10 ਮਿੰਟ ਪਹਿਲੇ ਮੀਡੀਆ ਨੂੰ ਇਹ ਗੱਲ ਕਹੀ ਹੈ ਕਿ ਬਲੈਕਮੇਲਿੰਗ ਦਾ ਇਹ ਸਾਰਾ ਚੱਕਰ।
ਜੀ ਭਾਜੀ। ਬਿਲਕੁਲ ਹੈਗਾ ਜੀ।
ਬਟ ਬਲੈਕਮੇਲਿੰਗ ਕਿਉਂ? ਬੰਟੀ ਬਾਬਾ ਜੀ ਹੀ ਕਿਉਂ, ਜਦਕਿ ਸ਼ਹਿਰ ਦੇ ਵਿੱਚ
ਭਾਜੀ, ਕਿਹਦੇ ਕੋਲ ਬਲੈਕਮੇਲਿੰਗ ਕਿਹਦੇ ਕੋਲ ਕਰੋਗੇ?
ਤੁਸੀਂ ਹੁਣੇ ਗੱਲ ਕੀਤੀ।
ਹਾਂ, ਕਿਹਦੇ ਨਾਲ, ਕਿਹਦੇ ਨਾਲ ਕਰੋਗੇ?
ਹੁੰਦਾ ਬਲੈਕਮੇਲਿੰਗ ਦਾ ਕੀ ਕਾਰਨ ਹੈ ਜੀ ਉਹਦਾ?
ਕਾਰਨ ਭਾਜੀ ਸ਼ੋਹਰਤ, ਅਗਲੇ ਨੇ ਦੇਖਣਾ। ਹੋਰ ਬਲੈਕਮੇਲਿੰਗ ਦਾ ਕਾਰਨ ਕੀ ਹੁੰਦਾ ਭਾਜੀ? ਤੁਸੀਂ ਮੈਨੂੰ ਦੱਸੋ, ਬਲੈਕਮੇਲਿੰਗ ਕਿਹਨੂੰ ਕਰਦਾ ਬੰਦਾ? ਜਿਹੜਾ ਮਸ਼ਹੂਰ ਹੋਵੇ, ਜਿਹਦੇ ਕੋਲ ਪੈਸੇ ਦਿਖਦੇ ਹੋਣ।
ਕੋਈ ਉਹਨਾਂ ਨੇ ਡਾਇਰੈਕਟ ਕੰਟੈਕਟ ਕੀਤਾ ਤੁਹਾਨੂੰ ਕੋਈ ਇਸ ਚੀਜ਼ ਬਾਰੇ, ਕਦੀ ਕੋਈ ਡਿਮਾਂਡ ਕੀਤੀ ਹੈ?
ਮੇਰੇ ਕੋਲ ਫਿਲਹਾਲ ਕੁਝ ਨਹੀਂ ਹੈ।
ਭਾਜੀ, ਹਲੇ ਤਾਂ ਬੇਸ ਹੀ ਨਹੀਂ ਬਣਿਆ ਅਗਲੇ ਦਾ, ਪਹਿਲੇ ਬੇਸ ਹੀ ਟੁੱਟ ਗਿਆ, ਕੰਟੈਕਟ ਦਾ ਬਾਅਦ ਦੀਆਂ ਗੱਲਾਂ ਹੁੰਦੀਆਂ।
ਨਾਲੇ
ਉਹਨੂੰ ਸੀਗਾ ਸ਼ਾਇਦ ਬਾਬਾ ਜੀ ਨੇ, ਬਾਬਾ ਜੀ ਦੇ ਮਗਰ ਕਿਸੇ ਨੇ ਖੜਨਾ ਨਹੀਂ, ਪਰ ਇਹ ਭੁਲੇਖਾ ਸੀ ਉਹਦਾ।
ਜਦ ਵੀ ਪੰਜਾਬ 'ਚ ਕੋਈ ਵੱਡਾ ਇਵੈਂਟ ਹੁੰਦਾ ਜਾਂ ਧਾਰਮਿਕ ਪ੍ਰੋਗਰਾਮ ਹੁੰਦੇ ਆ, ਕੋਈ ਧਾਰਮਿਕ ਸਮਾਗਮ ਹੁੰਦੇ, ਉਦੋਂ ਕੋਈ ਨਾ ਕੋਈ ਇਦਾਂ ਦਾ ਅਨਸਰ ਉੱਠ ਕੇ ਆਂਦਾ ਜਿਹੜਾ ਸਾਰੇ ਸਟੇਟ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ। ਇਸ ਕਰਕੇ ਸਾਨੀ ਸਾਹਿਬ ਜਾਂ ਮੈਂ, ਜਿੰਨੇ ਵੀ ਸੰਗਠਨ ਇੱਥੇ, ਜਿੰਨੇ ਵੀ ਸਮਾਜ ਦੇ ਲੋਕ ਆਏ ਆ ਲੁਧਿਆਣੇ ਦੇ, ਉਹ ਇਸੇ ਕਰਕੇ ਆਏ ਆ ਵੀ ਅਸੀਂ ਆਪਣੇ ਸ਼ਹਿਰ ਦਾ, ਆਪਣੇ ਪੰਜਾਬ ਦਾ ਮਾਹੌਲ ਕਦੀ ਵੀ ਖਰਾਬ ਨਹੀਂ ਹੋਣ ਦੇਣਾ।
ਬਾਬਾ ਜੀ, ਇੱਕ ਆਖਰੀ ਇੱਕ ਆਖਰੀ ਸਵਾਲ ਹੈ ਸਾਨੀ ਸਾਹਿਬ।
ਸਭ ਤੋਂ ਵੱਡਾ ਮੁੱਦਾ।
ਜੀ ਭਾਜੀ।
ਸੋਸ਼ਲ ਮੀਡੀਆ ਨੂੰ ਕੀ ਜਾਣਦੇ ਹੋ? ਜਿਵੇਂ ਅਕਾਲੀ ਮਾਨ ਸਿੰਘ ਨੇ ਔਰ ਸੋਸ਼ਲ ਮੀਡੀਆ ਤੇ ਆ ਕੇ ਧਮਕੀ ਦਿੱਤੀ, ਪ੍ਰਸ਼ਾਸਨ ਨੇ ਰੋਕ ਲਿਆ। ਤੁਹਾਨੂੰ ਵੀ ਅੱਜ ਕਿਤੇ ਨਾ ਕਿਤੇ ਮੀਡੀਆ ਤੁਹਾਡੇ ਕੋਲ ਖੜੀ ਹੈ ਨਾ, ਤੋ ਕਿਸ ਤਰ੍ਹਾਂ ਲੈ ਰਹੇ ਹੋ ਸੋਸ਼ਲ ਮੀਡੀਆ ਨੂੰ? ਕੀ ਇਹ ਇੱਕ ਚੰਗਾ ਸੰਦੇਸ਼ ਜਾ ਰਿਹਾ ਸਮਾਜ ਦੇ ਵਿੱਚ ਜਾਂ ਇੱਕ ਨਵਾਂ ਤਰੀਕਾ ਬਣ ਗਿਆ ਪ੍ਰਮੋਸ਼ਨ ਦਾ?
ਬਿਲਕੁਲ ਸਰ, ਮੈਂ ਅੱਜ ਤੋਂ 4 5 ਮੈਂ 5 ਸਾਲ ਪਹਿਲਾਂ ਮੈਂ ਕਦੇ ਮੀਡੀਆ ਦੇ ਅੱਗੇ ਨਹੀਂ ਆਂਦਾ ਸੀ। ਮੈਂ ਆਪਣੇ ਗੁਰੂ ਜੀ ਨੂੰ ਪੁੱਛਿਆ ਸੀਗਾ, ਗੁਰੂ ਜੀ ਨੇ ਮੈਨੂੰ ਕਿਹਾ ਵੀ ਬੇਟਾ, ਤੇਰੇ ਬਚਨ ਬਹੁਤ ਅੱਛੇ ਨੇ, ਤੇਰੇ ਸ਼ਬਦ ਇੱਕ ਗੁਲਾਬ ਦੇ ਫੁੱਲ ਦੀ ਖੁਸ਼ਬੂ ਦਿੰਦੇ ਆ ਔਰ ਖੁਸ਼ਬੂ ਨੂੰ ਫੈਲਾਉਣ ਦਾ ਕੰਮ ਮੀਡੀਆ ਦਾ ਹੈ, ਫੈਲਾਉਣੀ ਚਾਹੀਦੀ ਹੈ। ਮੇਰੇ ਲਈ ਬੜੀ ਅੱਛੀ ਗੱਲ ਹੈ। ਸੋਸ਼ਲ ਮੀਡੀਆ ਇੱਕ ਅੱਛਾ ਕੰਮ ਕਰ ਰਹੀ ਹੈ, ਸਾਡੇ ਮੈਸੇਜ ਲੋਕਾਂ ਤੱਕ ਪਹੁੰਚਾ ਰਹੀ ਹੈ, ਬਹੁਤ ਅੱਛਾ।
ਨਾਲੇ ਭਾਜੀ, ਆਪਾਂ ਇੱਕ ਲਾਸਟ ਤੇ ਇੱਕ ਗੱਲ ਕਰਨਾ ਚਾਹੁੰਦਾ। ਦੇਖੋ, ਕਮੀ ਕਿਸੇ 'ਚ ਵੀ ਹੋ ਸਕਦੀ ਹੈ, ਜੇ ਉਹ ਸਾਰੀਆਂ ਗੱਲਾਂ ਕਰੀਏ। ਜੇ ਆਮ ਪਬਲਿਕ ਵਿੱਚੋਂ, ਆਮ ਜਨਤਾ ਵਿੱਚੋਂ, ਆਮ ਸੇਵਕ ਕੋਈ ਬੰਦਾ ਉੱਠ ਕੇ ਇਲਜ਼ਾਮ ਲਾਉਂਦਾ ਹੈ, ਉਹ ਸਾਡੇ ਸਿਰ ਮੱਥੇ ਹੈ। ਮਾਨ ਸਿੰਘ ਅਕਾਲੀ ਵਰਗੇ ਪਬਲਿਸਿਟੀ ਸਟੰਟ ਕਰਨ ਵਾਲੇ ਬੰਦੇ ਦੀ ਨਾ ਗੱਲ ਅਸੀਂ ਪਹਿਲਾਂ ਸੁਣੀ, ਨਾ ਅੱਜ ਸੁਣੀ ਹੈ, ਨਾ ਆਉਣ ਵਾਲੇ ਸਮੇਂ ਤੇ ਐਵੇਂ ਸੁਣਾਂਗੇ।
Okay, thank you so much.